ਪਾਗਲ ਆ ਕਿਉਂ ਮਾਰੀ ਜਾਂਦਾ? ਗੱਲ ਤਾਂ ਦੱਸ।
ਮਾਰੀ ਜਾਂਦਾ ਤੈਨੂੰ ਮੈਂ ਸਮਝ ਤੈਨੂੰ ਆਉਂਦੀ ਹੈ ਕਿ ਨਹੀਂ? ਤੈਨੂੰ ਇੱਕ ਵਾਰੀ ਮੱਤ ਆਉਂਦੀ ਹੈ ਕਿ ਨਹੀਂ? ਤੈਨੂੰ ਇੰਨੇ ਵਾਰੀ ਕਹਤਾ ਸੀ ਮੇਰੇ ਬਾਪੂ ਨੇ, ਹੈਂ?
ਛੱਡ।
ਕੀ ਛੱਡ ਤੈਨੂੰ?
ਗੱਲ ਤਾਂ ਦੱਸ ਦੇ, ਕੀ ਕਹਿਤਾ ਬਾਪੂ ਨੇ?
ਬਾਪੂ ਨੇ ਹਲੇ ਕੁਛ ਕਿਹਾ ਹੀ ਨਹੀਂ। ਤੈਨੂੰ ਮੱਤ ਨਹੀਂ ਆਉਂਦੀ? ਜਦੋਂ ਤੈਨੂੰ ਇੱਕ ਵਾਰੀ ਮੈਂ ਕਹਿਤਾ ਵੀ ਇੱਥੇ ਸਾਡੇ ਬਾਪੂ ਦੀ ਚੱਲਦੀ ਆ ਤੇ ਉਵੇਂ ਤੈਨੂੰ ਮੰਨਣੀ ਪਊਗੀ। ਕੀ ਲੈਣ ਗਈ ਸੀ ਬਾੜੇ 'ਚ, ਹੈਂ?
ਮੈਂ ਚਾਹ ਫੜਾਉਣ ਗਈ ਸੀ ਬਾਪੂ ਨੂੰ।
ਤੈਨੂੰ ਖੁੱਡਿਆਂ 'ਚ ਕੱਢ ਕੇ ਨਾ ਆ ਕੋਠੀ 'ਚ ਬਿਠਾ ਦਾਂ। ਹੈ ਨਹੀਂ ਤੂੰ ਇੱਥੇ ਰਹਿਣ ਵਾਲੀ, ਠੀਕ ਹੈ ਨਾ? ਫੜ।
ਉਹ ਮੇਰੀ ਗੱਲ ਤਾਂ ਸੁਣ ਲਾ।
ਆ ਲੈ ਬਾਪੂ ਚਾਹ।
ਚਾਹ ਤਾਂ ਰੱਖ ਦੇ ਇੱਥੇ। ਗੱਲ ਸੁਣ ਲੈ ਇੱਕ, ਨਾਲ ਤਾਂ ਤੂੰ ਲੇਟ ਕਰਤੀ ਚਾਹ ਇੰਨੀ, ਉਹਦੇ 'ਚ ਉਲਝਿਆ ਰਹਿਣਾ ਜਨਾਨੀ ਜਿਹੜੀ ਤੂੰ ਲਿਆਂਦੀ ਆ। ਬੈਠ ਇੱਥੇ, ਆ ਇੱਧਰ ਨੂੰ ਮੂੰਹ ਨਾ ਕਰ, ਮੇਰੇ ਕੰਨੀ ਝਾਕ ਇੱਧਰ। ਉਹਨੂੰ ਇੱਕ ਗੱਲ ਦੱਸ ਦੀਂ, ਠੀਕ ਆ ਨਾ, ਵੀ ਇਸ ਘਰ ਦੇ ਵਿੱਚ ਮੇਰੇ ਪਿਓ ਦੀ ਚੱਲਦੀ ਆ। ਸਮਝਾ ਦੀਂ ਸਾਰੇ ਅਸੂਲ ਆਪਣੇ ਘਰ ਦੇ ਉਹਨੂੰ।
ਉਹ ਬਾਪੂ, ਸਾਰਾ ਕੁਝ ਮੇਰਾ ਦੱਸਿਆ ਵਾ, ਇੱਕ ਵਾਰੀ ਮੈਂ ਫੇਰ ਕਹਿ ਦਿੰਨਾ। ਹੁਣ ਤੂੰ ਬਾਰ-ਬਾਰ ਬਾਰ-ਬਾਰ ਉਹੀ ਗੱਲ ਕਿਉਂ ਕਰੀ ਜਾਨਾ ਗਾ?
ਕੀ ਦੱਸਿਆ ਵਾ ਤੇਰਾ? ਆ 2 ਵਜੇ ਚਾਹ ਬਣਦੀ ਆ ਆਪਣੇ ਘਰੇ, ਟਾਈਮ ਦੇਖ ਕੀ ਹੋ ਗਿਆ, 3 ਵਜੇ ਪਏ ਆ।
ਉਹ ਚੱਲ ਠੀਕ ਆ, ਉਹਨੂੰ ਮੈਂ ਕਹਿ ਦੂੰਗਾ, ਸਾਰੀਆਂ ਗੱਲਾਂ ਹੀ ਮੈਂ ਸਮਝਾ ਦੂੰਗਾ, ਠੀਕ ਆ ਨਾ, ਵੀ ਜਿਵੇਂ ਭਾਈ ਮੇਰਾ ਬਾਪੂ ਕਹਿੰਦਾ ਨਾ, ਤੂੰ ਉਵੇਂ ਕਰਿਆ ਕਰ, ਠੀਕ ਆ?
ਚੱਲੂ ਉਵੇਂ?
ਬਸ ਠੀਕ ਆ।
ਜਿਵੇਂ ਮੈਂ ਕਹੂੰ ਉਵੇਂ ਚੱਲੂ।
ਬਸ ਠੀਕ ਆ ਫਿਰ।
ਹਾਂ।
ਮੈਂ ਕਹਿ ਦੂੰਗਾ, ਕੋਈ ਗੱਲ ਨਹੀਂ।
ਹਾਂ।
ਠੀਕ ਆ, ਠੀਕ ਆ, ਕਹਿ ਦੂੰਗਾ।
ਠੀਕ ਹੈ ਨਾ?
ਠੀਕ ਆ, ਕਹਿ ਦੂੰਗਾ।
ਨਾਲੇ ਚਾਹ ਪਾਣੀ ਰੋਟੀ ਟੁੱਕ ਨੂੰ ਕਹ ਟਾਈਮ ਨਾਲ ਹੋਣਾ ਚਾਹੀਦਾ ਸਾਰਾ ਕੁਛ।
ਬਸ ਠੀਕ ਆ।
ਹਾਂ, ਕਿਤੇ ਬੈਠੀ ਰਹਿੰਦੀ ਆ ਲਾ ਕੇ ਟੀਵੀ ਸਾਰਾ ਦਿਨ ਉੱਥੇ।
ਠੀਕ ਆ ਬਾਪੂ, ਕਹਿ ਦੂੰਗਾ ਮੈਂ। ਚਾਹ ਪੀ ਲਈਂ ਚੰਗਾ।
ਕੋਈ ਨਹੀਂ, ਪੀ ਲੂੰਗਾ ਚਾਹ। ਸਾਰਾ ਦਿਨ ਉਹਦੀ ਕੁੱਛੜ 'ਚ ਵੜਿਆ ਰਹਿੰਦਾ, ਸਾਰਾ ਦਿਨ ਉਹਦੀ ਕੁੱਛੜ 'ਚ ਵੜਿਆ ਰਹਿੰਦਾ। ਵਿਆਹ ਤਾਂ ਭਾਵੇਂ ਅਸੀਂ ਵੀ ਕਰਾਏ ਸੀ।
ਵੀਰਪਾਲ, ਮੈਂ ਤੈਨੂੰ ਕਿਹਾ ਸੀਗਾ ਨਾ।
ਕੀ ਹੋ ਗਿਆ?
ਵੀ ਬਾਪੂ ਦੀ ਚਾਹ ਪਾਣੀ ਭਾਈ ਟਾਈਮ ਨਾਲ ਬਣਾ ਦਿਆ ਕਰ, ਉਹੀ ਗੱਲ ਕਰਾਤੀ। ਉਹ ਸੌ ਕੁਛ ਬੋਲਿਆ ਮੈਨੂੰ। 2 ਵਜੇ ਚਾਹ ਬਣਦੀ ਆ, ਅੱਜ 3:30 ਕਰਾਤੇ ਤੂੰ।
ਲੈ ਫੇਰ ਕੀ ਹੋ ਗਿਆ, ਬਾਪੂ ਨੇ ਚਾਹ ਹੀ ਪੀਣੀ ਆ, 2 ਮਿੰਟ ਲੇਟ ਪੀ ਲੂਗਾ, ਫੇਰ ਕੀ ਹੁੰਦਾ?
ਲੇਟ ਨਹੀਂ, ਤੈਨੂੰ ਜਿਹੜੀਆਂ ਗੱਲਾਂ ਬਾਪੂ ਨੇ ਕਹੀਆਂ ਨਾ, ਠੀਕ ਆ ਨਾ, ਉਹ ਆਪਦੇ ਦਿਮਾਗ 'ਚ ਪਾ ਲਾ। ਜਿਹੜੀ ਬਾਪੂ ਨੇ ਇੱਕ ਵਾਰੀ ਗੱਲ ਕਹਿਤੀ, ਇੱਥੇ ਉਹੀ ਹੋਊਗੀ।
ਇੱਕ ਤਾਂ ਨਾ ਆ ਬਾਪੂ ਦੇ ਰੂਲ ਵੀ ਬਹੁਤ ਸਖਤ ਆ।
ਬਾਪੂ ਦੇ ਰੂਲ ਤਾਂ ਸਖਤ ਹੀ ਆ। ਤੈਨੂੰ ਇੱਕ ਵਾਰ ਮੈਂ ਸਮਝਾਤਾ, ਜਿਹੜੀ ਗੱਲ ਮੈਂ ਸਮਝਾਤੀ ਨਾ, ਉਹੀ ਆਪਦੇ ਦਿਮਾਗ 'ਚ ਰੱਖ, ਠੀਕ ਆ ਨਾ?
ਚੱਲ ਠੀਕ ਆ, ਅੱਗੇ ਤੋਂ ਟਾਈਮ ਨਾਲ ਚਾਹ ਬਣਾ ਦਿਆ ਕਰੂੰਗੀ।
ਮੈਂ ਤੈਨੂੰ ਇਹ ਗੱਲ ਪਹਿਲੇ ਦਿਨ ਹੀ ਦੱਸੀ ਸੀਗੀ ਵੀ ਇੱਥੇ ਚੱਲਦੀ ਆ ਬਾਪੂ ਦੀ, ਜੇ ਇੱਥੇ ਰਹਿਣਾ ਨਾ ਤਾਂ ਬਾਪੂ ਦੇ ਮੁਤਾਬਕ ਚੱਲ।
ਬਾਪੂ ਦੇ ਬਣ ਕੇ ਬਹਿ ਜਾਓ ਤੁਸੀਂ ਵੀ।
ਤੇ ਯਾਰ ਬਾਪੂ ਦਾ ਹੀ ਬਣਨਾਗਾ।
ਨਾਲੇ ਚਲੋ ਤਾਂ ਛੱਡੋ, ਕੋਈ ਨਹੀਂ, ਟਾਈਮ ਨਾਲ ਚਾਹ ਬਣਾ ਦੂੰ। ਆ ਬਾਪੂ ਨੂੰ ਕੀ ਹੋਇਆ? ਬਾਪੂ ਮੈਨੂੰ ਕੋਈ ਕੰਮ ਨਹੀਂ ਕਰਨ ਦਿੰਦਾ, ਬਾਹਰਲੇ ਘਰੇ ਤਾਂ ਜਾਣ ਹੀ ਨਹੀਂ ਦਿੰਦਾ। ਕਹਿ ਦਿੰਦਾ ਆਪੇ ਕੋਈ ਬੁੜੀ ਆਉਂਦੀ ਆ, ਗੋਹਾ ਸਿੱਟ ਆਂਦੀ ਆ ਸਵੇਰੇ ਸਵੇਰੇ ਆ ਕੇ। ਮੈਂ ਤਾਂ ਕਦੇ ਬੁੜੀ ਦੇਖੀ ਨਹੀਂ।
ਤੂੰ ਕੀ ਲੈਣਾ? ਤੇਰਾ ਤਾਂ ਕੰਮ ਹੀ ਬਚਦਾ ਨਾ, ਕਿ ਗੋਹਾ ਕੂੜਾ ਕਰਨ ਦਾ ਸ਼ੌਂਕ ਆ ਕੋਈ ਤੈਨੂੰ?
ਸ਼ੌਂਕ ਤਾਂ ਨਹੀਂ, ਪਰ ਮੈਂ ਕਹਿੰਨੀ ਆ ਵੀ ਕੌਣ ਆਉਂਦੀ ਆਪਣੇ, ਆਉਂਦੀ ਆ ਕੋਈ, ਦੇਖੀ ਆ ਤੁਸੀਂ?
ਆਉਂਦੀ ਹੋਊਗੀ, ਆਪਾਂ ਤਾਂ ਸੁੱਤੇ ਪਏ ਹੁੰਨੇ ਆ, ਆ ਕੇ ਕਰ ਜਾਂਦੀ ਆ ਉਹਦਾ ਕੰਮ ਕਾਰ, ਆਪਾਂ ਕੀ ਲੈਣਾ?
ਚਲੋ ਕੋਈ ਨਹੀਂ, ਪਰ ਮੈਂ ਤਾਂ ਕਦੇ ਦੇਖੀ ਨਹੀਂ।
ਉਹੀ ਮਰੀ ਜਾਂਦੀ ਰਹਿੰਦੀ ਆ ਆਪਦੀਆਂ ਹੀ। ਜੇ ਗੋਹਾ ਕੂੜਾ ਸ਼ੌਂਕ ਕਰਨ ਦਾ ਸ਼ੌਂਕ ਆ, ਇੱਥੇ ਲਵਾ ਦਿੰਨਾ ਕਿਸੇ ਦੇ ਮੈਂ, ਕਰਿਆ ਕਰ।
ਹੁਣ ਮੈਂ ਲੋਕਾਂ ਦੇ ਗੋਹਾ ਕੂੜਾ ਸਿੱਟੂੰਗੀ?
ਹਾਂ, ਤੇ ਫਿਰ ਤੂੰ ਜਵਾਬ ਕਿਉਂ ਦਿੰਦੀ ਆ? ਜਦੋਂ ਤੈਨੂੰ ਬਾਪੂ ਨੇ ਕਹਿਤਾ ਵੀ ਭਾਈ ਨਹੀਂ ਕਰਨਾ ਤੂੰ ਗੋਹਾ ਕੂੜਾ, ਕੱਲੀ ਨੂੰਹ ਆ, ਉਹ ਕਹਿੰਦਾ ਬੇਇੱਜ਼ਤੀ ਹੋਊਗੀ, 8-7 ਕਿੱਲੇ ਪੈਲੀ ਹੈਗੀ, ਜ਼ਰੂਰੀ ਗੋਹਾ ਕੂੜਾ ਕਰਨਾ ਤੂੰ?
ਜਿਹੜੇ ਹਿਸਾਬ ਨਾਲ ਬਾਪੂ ਦਾ ਸੁਭਾਅ, ਮੈਨੂੰ ਲੱਗਦਾ ਨਹੀਂ ਵੀ ਮੇਰੇ ਬਾਰੇ ਇੰਨਾ ਸੋਚਦਾ ਹੋਊਗਾ।
ਮੇਰੇ ਬਾਰੇ ਇੰਨਾ ਸੋਚਦਾ ਹੋਊ। ਚੰਗਾ ਭਾਈ, ਕਰ ਲਿਆ ਕਰ, ਆ ਨਾਲ ਦੇ ਗਵਾਂਢੀਆਂ ਦਾ ਵੀ ਕਰਿਆ ਕਰ, ਚੰਗਾ।
ਮੈਂ ਤਾਂ ਕੋਈ ਕਰਦੀ ਨਹੀਂ ਕਿਸੇ ਦਾ ਕੰਮ, ਐਵੇਂ ਹੀ ਚੜੇ ਚੜਾਏ ਆ ਜਾਂਦੇ ਆ, ਮੇਰੇ ਤੇ ਗੁੱਸਾ ਲਾਉਣ ਲੱਗ ਜਾਂਦਾ ਕਿ ਬਾਪੂ ਦਾ।
ਵੀਰਪਾਲ, ਓ ਭਾਈ ਵੀਰਪਾਲ।
ਹਾਂਜੀ ਬਾਪੂ ਜੀ।
ਰੋਟੀ ਪਾਤੀ?
ਨਾ ਬਾਪੂ ਜੀ, ਰੋਟੀ ਪਾਈ ਨਹੀਂ ਹਜੇ।
ਰੋਟੀ ਪਾ ਭਾਈ ਫਿਰ।
ਬਾਪੂ ਜੀ, 2 ਮਿੰਟ ਰੁਕ ਜਾਓ, ਮਾੜਾ ਝਾੜੂ ਲਾ ਦਾਂ ਮੈਂ।
ਝਾੜੂ ਬਾਅਦ ਚ ਲਾਈਂ, ਪਹਿਲਾਂ ਰੋਟੀ ਪਾ, ਛੱਡ ਦੇ ਵਿੱਚ ਝਾੜੂ ਨੂੰ।
ਬਾਪੂ ਜੀ, ਪੰਜ ਰੋਟੀਆਂ ਬਹੁਤ ਆ?
ਪੰਜ ਰੋਟੀਆਂ? ਸਹੁਰੀਏ ਤੂੰ ਗਿਣ ਕੇ ਲਾਉਣੀ ਕਿ ਚਿਣ ਕੇ ਲਾਉਣੀ ਐ? ਹੈਂ? ਘੱਟੋ ਘੱਟ 15-20 ਰੋਟੀਆਂ ਚਾਹੀਦੀਆਂ।
15-20 ਰੋਟੀਆਂ?
ਹਾਂ, ਨਾਲੇ ਸਬਜ਼ੀ। ਫੁੱਲ ਸਬਜ਼ੀ ਚਾਹੀਦੀ ਐ, ਕੌਲਾ ਸਬਜ਼ੀ ਦਾ।
ਬਾਪੂ ਜੀ, ਤੁਸੀਂ 15-20 ਰੋਟੀਆਂ ਖਾਂਦੇ ਹੋ?
ਮੈਂ ਨਹੀਂ 15-20 ਖਾਂਦਾ। ਬਾੜੇ 'ਚ ਨਾ ਕੁੱਤੇ ਰੱਖੇ ਵੇ ਆ ਦੋ, ਉਹ ਸਬਜ਼ੀ ਨਾਲ ਰੋਟੀ ਖਾਂਦੇ ਆ, ਉਹਨਾਂ ਨੂੰ ਪਾਉਣੇ ਹੁੰਦੇ ਆ ਰੋਟੀ ਵਿੱਚ ਸਬਜ਼ੀ ਦੇ ਵਿੱਚ ਮਿਲਾ ਕੇ।
ਠੀਕ ਆ ਬਾਪੂ, ਪਾ ਦੇਣੀ।
ਹਾਂ, ਲਿਆ ਪਾ ਕੇ। ਪੰਜ ਰੋਟੀਆਂ। ਐਡਾ ਕਿਹਾ ਕੰਜਰ ਨੂੰ ਵੀ ਇਹਨੂੰ ਸਮਝਾ ਕੇ ਰੱਖ, ਮਾੜਾ ਮੋਟਾ ਸਮਝਾਇਆ ਕਰ ਇਹਨੂੰ, ਇੱਕ ਨਹੀਂ ਸੁਣਦਾ।
ਆ ਲਓ ਬਾਪੂ, ਸਬਜ਼ੀ ਸੁੱਕੀ ਸੀ, ਮੈਂ ਵਿੱਚ ਹੀ ਰੱਖਤੀ ਇਹਦੇ।
ਲਿਆ ਬਈ।
ਲੈ, ਇੰਨੀਆਂ ਰੋਟੀਆਂ! ਕੁੱਤਿਆਂ ਦਾ ਵੀ ਫਿਕਰ ਨਾਲ ਹੀ ਹੋ ਜਾਂਦਾ ਵੀ ਵੇਹੀਆਂ ਰੋਟੀਆਂ ਪਾ ਦਾਂਗੇ ਕੁੱਤਿਆਂ ਨੂੰ। ਦੱਸ, ਸਾਰਾ ਦਿਨ ਮੱਥਾ ਮਾਰੀ ਜਾਓ ਇੱਥੇ, ਇੰਨੇ ਇੰਨੀਆਂ ਰੋਟੀਆਂ ਲਾਓ ਥੱਬੇ।
ਕੁੜੇ ਵੀਰਪਾਲ, ਘਰੇ ਐ?
ਹਾਂ ਹਾਂ, ਆ ਜਾਓ, ਘਰੇ ਹੀ ਆ। ਤਾਈ ਆਈ ਆ, ਆ ਜਾਓ ਤਾਈ, ਆ ਜਾਓ।
ਹੋਰ ਕੀ ਕਰੀ ਜਾਨੀ ਐ?
ਕੱਪੜੇ ਤੈਅ ਕਰੀ ਜਾਨੀ ਆ ਤਾਈ।
ਅੱਛਾ।
ਕੰਮ ਹੀ ਨਹੀਂ ਨਿਬੜਦੇ ਸਾਰਾ ਦਿਨ।
ਹੋਰ ਜਵਾਕਾਂ ਨਾਲ ਫਿਰ ਆਈਂ ਹੁੰਦਾ ਕੰਮ ਤਾਂ।
ਹੋਰ ਸੁਣਾਓ?
ਠੀਕ ਐ, ਵਧੀਆ। ਹੋਰ ਠੀਕ ਐ?
ਹਾਂ, ਵਧੀਆ ਵਧੀਆ ਤਾਈ।
ਆ ਮੈਂ ਤਾਂ ਸਬਜ਼ੀ ਜੀ ਫੜਾਉਣ ਆਈ ਸੀ ਤੈਨੂੰ, ਬਣਾ ਲਿਓ ਟਿੰਡੀਆਂ ਦੀ।
ਸਬਜ਼ੀ?
ਹਾਂ।
ਠੀਕ ਆ, ਇੰਨੀ ਕੁ ਸਬਜ਼ੀ ਨਾਲ ਤਾਂ ਕੀ ਬਣੂਗਾ ਤਾਈ?
ਕਿਉਂ, ਤੁਸੀਂ ਦੋ ਤਿੰਨ ਤਾਂ ਜਾਣੇ ਹੋ।
ਦੋ ਤਿੰਨ ਜਾਣੇ ਤਾਂ ਹੈਗੇ ਆ।
ਹਾਂ।
ਇੰਨੀ ਕੁ ਸਬਜ਼ੀ ਤਾਂ ਸਾਡਾ ਬਾਪੂ ਨਾ ਕੁੱਤਿਆਂ ਵਾਸਤੇ ਹੀ ਲੈ ਜਾਂਦਾ ਉਧਰ, ਜਿਹੜੇ ਦੋ ਕੁੱਤੇ ਰੱਖਿਆ, ਕਹਿੰਦਾ ਸਬਜ਼ੀ ਨਾਲ ਰੋਟੀ ਖਵਾਵਾਂਗੇ ਉਹਨਾਂ ਨੂੰ।
ਕੁੱਤਿਆਂ ਨੂੰ ਸਬਜ਼ੀ?
ਹੋਰ ਤਾਈ।
ਉਧਰ ਲੈ ਜਾਂਦੇ ਆ? ਮੈਂ ਤਾਂ ਸੁਣੇ ਨਹੀਂ ਕੁੱਤੇ ਇਹਨਾਂ ਦੇ ਕਦੇ ਭੌਂਕਦੇ ਭੌਂਕਦੇ ਤਾਂ ਵੇਖੇ ਨਹੀਂ ਮੈਂ। ਪਸ਼ੂ ਤਾਂ ਜ਼ਰੂਰ ਰੱਖੇ ਇਹਨਾਂ ਦੇ ਵਾੜੇ 'ਚ।
ਤੁਸੀਂ ਵਾੜੇ 'ਚ ਗਏ ਜਾਂਦੇ ਹੁੰਦੇ ਹੋ?
ਨਾ ਨਾ, ਮੈਂ ਤਾਂ ਕੀ ਲੈਣ ਜਾਣਾ ਵਾੜੇ 'ਚ ਤਾਂ। ਉਸ ਕੁੱਤੇ ਹੋਣ ਤਾਂ ਭੌਂਕਦੇ ਸੁਣਨ।
ਕੁੱਤੇ ਹੈ ਨਹੀਂ ਗੇ?
ਨਾ, ਮੈਂ ਤਾਂ ਵੇਖੇ ਨਹੀਂ। ਪਸ਼ੂ ਤਾਂ ਜ਼ਰੂਰ ਕਹਿੰਦੇ ਆ ਵੀ ਹੈਗੇ, ਇਹਨਾਂ ਨੇ ਇੱਧਰ ਰੱਖੇ ਵੇ ਆ।
ਅੱਛਾ।
ਹਾਂ।
ਚਲ ਕੋਈ ਨਹੀਂ ਤਾਈ, ਪਰ ਬਾਪੂ ਤਾਂ ਨਾ ਰੋਜ਼ 15-20 ਰੋਟੀਆਂ ਲੈ ਕੇ ਜਾਂਦਾਗਾ।
ਅੱਛਾ।
ਹਾਂ, ਕਹਿੰਦਾ ਕੁੱਤਿਆਂ ਨੂੰ ਰੋਟੀਆਂ ਪਾਵਾਂਗੇ। ਚਲੋ ਛੱਡ ਤਾਈ, ਹੋਰ ਦੱਸ, ਚਾਹ ਬਣਾਵਾਂ?
ਨਾ। ਨਾ ਬਸ ਪੁੱਤ, ਚਾਹ ਤਾਂ ਮੈਂ ਪੀ ਕੇ ਆਈ ਆ। ਮੈਂ ਤਾਂ ਆਖਿਆ, ਮੈਂ ਕਿਹਾ ਚੱਲ ਆ ਨਾ ਪਈਆਂ ਸੀ, ਤੇਰਾ ਚਾਚਾ ਕਹਿੰਦਾ ਜਾ ਫੜਾਇਆ ਉਹਨਾਂ ਦੇ ਕੇ ਤੇ ਵੀਰਪਾਲ ਸਬਜ਼ੀ ਬਣਾ ਲੂਗੀ।
ਹੋਰ ਠੀਕ ਆ। ਆ ਬੇਲਾ ਕਰਕੇ ਦੇਵਾਂ ਤਾਈ ਕਿ ਫੇਰ ਲੈ ਜਾਏਂਗੀ?
ਹੋ ਹਾਂ, ਵਿਹਲਾ ਕਰਕੇ ਦੇ ਦੇ ਮੈਨੂੰ।
ਕਰ ਦਿੰਨੀ ਆ। ਪੀ ਲੈਂਦੀ ਤਾਈ ਘੁੱਟ ਚਾਹ।
ਨਾ ਨਾ, ਬਸ ਪੀ ਕੇ ਆਈ ਆਂ ਪੁੱਤ ਚਾਹ ਤਾਂ ਮੈਂ।
ਹੋਰ ਕੰਮ ਕਾਰ ਵਧੀਆ ਚੱਲੀ ਜਾਂਦਾ?
ਹਾਂ, ਵਧੀਆ ਚੱਲਦਾ ਕੰਮ ਕਾਰ ਤਾਂ।
ਚਲੋ ਵਧੀਆ ਹੀ ਚਾਹੀਦਾ।
ਚੱਲ ਜੇ ਕੋਈ ਤੂੰ ਕੰਮ ਕਰਦੀ ਤਾਂ ਫੇਰ ਲੈ ਜੂ ਬੇਟਾ।
ਚਲ ਫੇਰ ਲੈ ਜੀ ਤਾਈ।
ਹੋਰ ਫੇਰ ਲੈ ਜੂੰਗੀ। ਚੱਲ ਠੀਕ ਆ ਪੁੱਤ। ਤੇ ਕੁੱਤੇ ਕਾਤੇ ਮੈਂ ਤਾਂ ਸੁਣੇ ਨਹੀਂ, ਤੂੰ ਵੇਖ ਲਈ ਹੋਈ ਆਪਦੀ ਮਾੜੀ ਜਿਹੀ ਵਿੜਕ ਵੀ ਲਈ ਕੋਈ ਚੰਗਾ। ਬਾਕੀ ਮੈਂ ਪਤਾ ਕਰਕੇ ਦੱਸੂ ਤੈਨੂੰ।
ਠੀਕ ਆ ਤਾਈ।
ਹਾਂ, ਠੀਕ।
ਲੈ, ਮੈਨੂੰ ਤਾਂ ਪਹਿਲਾਂ ਹੀ ਸ਼ੱਕ ਸੀ ਵੀ ਕੁੱਤੇ ਹੁਣ ਤਾਂ ਕਦੇ ਇੱਧਰ ਵੀ ਆਉਣ ਨਾ, ਕਦੇ ਬਾਪੂ ਦੇ ਮਗਰ ਆਏ ਆ। ਜਿਹੜੇ ਹਿਸਾਬ ਨਾਲ ਬਾਪੂ ਗੱਲਾਂ ਕਰਦਾ ਨਾ, ਮੈਨੂੰ ਸ਼ੱਕ ਤਾਂ ਬਾਪੂ ਤੇ ਪਹਿਲਾਂ ਹੀ ਸੀ। ਚਲੋ ਕੋਈ ਨਹੀਂ, ਹੌਲੀ ਹੌਲੀ ਪਤਾ ਤਾਂ ਲੱਗ ਹੀ ਜਾਣਾ ਵੀ ਕੀ ਰਾਜ ਆ। ਸਾਨ।
ਕੀ ਕਰੀ ਜਾਨੀ ਆ?
ਕੁਛ ਨਹੀਂ, ਕੱਪੜੇ ਤੈਅ ਕਰੀ ਜਾਂਦੀ ਹਾਂ।
ਚਾਹ ਬਣਾ ਲਈ?
ਹਾਂ, ਚਾਹ ਤਾਂ ਬਣਾਈ ਪਈ ਆ।
ਜਾਂ ਲਿਆ ਫਿਰ ਘੁੱਟ ਪੀ ਲਈਏ।
ਚਾਹ ਤਾਂ ਲੈ ਆਉਣੀ ਆ ਮੈਂ, ਮੈਨੂੰ ਇੱਕ ਗੱਲ ਦੱਸੋ।
ਪਹਿਲਾਂ ਚਾਹ ਲੈ ਕੇ ਆ।
ਪਹਿਲਾਂ ਗੱਲ ਸੁਣ ਮੇਰੀ।
ਮੇਰਾ ਨਾ ਚਾਹ ਨੂੰ ਜੀ ਕਰੀ ਜਾਂਦਾ, ਪਹਿਲਾਂ ਚਾਹ ਲਿਆ ਦੇ। ਇਹਦੀ ਗੱਲ ਸੁਣ ਲਓ ਪਹਿਲਾਂ। ਬਹਿ ਜਾ ਹੁਣ, ਦੱਸ ਕੀ ਕਹਿਨੀ ਆ?
ਤਾਈ ਆਈ ਸੀ ਮੇਰੇ ਕੋਲੇ ਅੱਜ, ਸਬਜ਼ੀ ਜੀ ਫੜਾਉਣ ਆਈ ਸੀਗੀ ਤੇ ਤਾਈ ਨੂੰ ਮੈਂ ਕਿਹਾ ਵੀ ਇੰਨੀ ਕੁ ਸਬਜ਼ੀ ਤਾਂ ਸਾਡੇ ਕੁੱਤੇ ਹੀ ਖਾ ਜਾਂਦੇ ਆ।
ਹਾਂ।
ਤਾਈ ਕਹਿੰਦੀ ਵੀ ਕੁੱਤੇ ਕਿਹੜੇ ਆ, ਕਦੇ ਦੇਖੇ ਤਾਂ ਹੈ ਨਹੀਂ।
ਕਿਹੜੇ ਕੁੱਤੇ?
ਓਹੋ, ਕੁੱਤੇ ਕਿਹੜੇ ਉੱਧਰ ਰੱਖੇ ਨੀ ਵਾੜੇ 'ਚ, ਕੁੱਤੇ ਹੈ ਨਹੀਂਗੇ?
ਹਾਂ, ਹੈਗੇ ਆਗੇ।
ਫਿਰ ਤੁਸੀਂ ਐਂ ਕਿਉਂ ਕਿਹਾ ਵੀ ਕਿਹੜੇ ਕੁੱਤੇ?
ਮੈਂ ਕਿਹਾ ਕਿਤੇ ਤੂੰ ਬਾਹਰਲੇ ਕੁੱਤਿਆਂ ਦੀ ਗੱਲ ਕਰੀ ਜਾਂਦੀ ਆ, ਹੋਰ ਹੀ ਗੱਲਾਂ ਕਰੀ ਜਾਂਦੀ ਰਹਿੰਦੀ ਆ। ਕੀ ਹੋ ਗਿਆ? ਕਿਹੜੀ ਤਾਈ ਆਈ ਸੀ, ਕੀ ਕਹਿ ਗਈ?
ਤਾਈ ਕਿਹੜੀ ਆਉਂਦੀ ਆਪਣੇ, ਇੱਕ ਤਾਂ ਤਾਈ ਆ ਗਵਾਂਢਣ।
ਹਾਂ ਫੇਰ?
ਇੰਨਾ ਭੋਲਾ ਨਾ ਬਣਿਆ ਕਰ, ਸਾਰਾ ਪਤਾ ਹੈਗਾ ਤੈਨੂੰ। ਤੇ ਉਹ ਕਹਿੰਦੀ ਵੀ ਕੁੱਤੇ ਕਦੇ ਦੇਖੇ ਤਾਂ ਹੈ ਨਹੀਂ, ਕਦੇ ਭੌਂਕਦੇ ਵੀ ਨਹੀਂ ਸੁਣੇ। ਮੈਨੂੰ ਐਂ ਕਿਉਂ ਲੱਗਦਾ ਵੀ ਕੁੱਤੇ ਜਿਵੇਂ ਹੈ ਹੀ ਨਹੀਂ?
ਮੇਰੀ ਗੱਲ ਸੁਣ ਲੈ ਇੱਕ, ਠੀਕ ਆ ਨਾ? ਆਪਦਾ ਘਰ ਤੱਕ ਮਤਲਬ ਰੱਖ, ਬਾਹਰਲੀਆਂ ਗੱਲਾਂ ਨਾ ਫਰੋਲ। ਹੋਰ ਹੀ ਮਾਰੀ ਜਾਂਦੀ ਰਹਿੰਦੀ ਆ, ਕੁੱਤੇ ਹੈਗੇ ਆ ਜਾਂ ਨਹੀਂ ਹੈਗੇ। ਤੈਨੂੰ ਬਾਪੂ ਨੇ ਰੋਟੀਆਂ ਨੂੰ ਕਿਹਾ ਹੋਊ, ਤੂੰ ਫੜਾ ਦੇ ਰੋਟੀਆਂ। ਐਵੇਂ ਤੂੰ ਕੁੱਤਿਆਂ ਤੋਂ ਕੀ ਲੈਣਾ?
ਲੈ ਬਾਪੂ ਨੇ ਮੈਨੂੰ 15-20 ਰੋਟੀਆਂ ਮੰਗੀਆਂ ਸੀ ਤੇ ਮੈਂ ਬਾਪੂ ਨੂੰ ਪੁੱਛ ਲਿਆ ਵੀ ਬਾਪੂ 15-20 ਰੋਟੀਆਂ ਥੋੜੀ ਤੁਸੀਂ ਖਾਓਗੇ, ਉਹ ਕਹਿੰਦਾ ਕੁੱਤਿਆਂ ਨੂੰ ਪਾਉਣੀਆਂ। ਫੇਰ ਕੀ ਹੋ ਗਿਆ ਜੇ ਮੈਂ ਪੁੱਛ ਲਿਆ, ਮੈਂ ਇਸ ਘਰ ਚੋਂ ਨਹੀਂ?
ਘਰ ਚੋਂ ਹੈਗੀ ਆ, ਰੋਟੀਆਂ ਵੀ ਨਹੀਂ ਲੈਂਦੀਆਂ ਤੇਥੋਂ ਕੱਲੀਆਂ। ਤੈਨੂੰ ਜਦੋਂ ਕਹਿਤਾ ਵੀ ਭਾਈ ਆਪਦਾ ਕੂੜੇ ਦਾ ਕੰਮ ਨਾ ਕਰ, ਆਪਦਾ ਗੋਹੇ ਕੂੜੇ ਦਾ ਆਪੇ ਕਰਾਂਗੇ, ਧਾਰ ਤੈਨੂੰ ਇੱਥੇ ਚੋਈ ਚਵਾਈ ਆ ਜਾਂਦਾ ਦੁੱਧ, ਐਵੇਂ ਹੋਰ ਹੀ ਮਾਰੀ ਜਾਂਦੀ ਰਹਿੰਦੀ ਆ।
ਬਸ ਜਦੋਂ ਕੋਈ ਗੱਲ ਪੁੱਛ ਲਾ ਉਦੋਂ ਕਲੇਸ਼ ਕਰ ਲਿਆ ਕਰ।
ਮਰੀ ਜਾਂਦੀ ਰਹਿੰਦੀ ਆਪਦੀਆਂ ਹੀ, ਕਰ ਲਿਆ ਕਰ ਕਲੇਸ਼, ਕਰ ਲਿਆ ਕਰ ਕਲੇਸ਼। ਜਦੋਂ ਤੈਨੂੰ ਇੱਕ ਵਾਰੀ ਕਹਿ ਦਿੱਤਾ ਵੀ ਭਾਈ ਮੋੜਮਾ ਜਵਾਬ ਨਾ ਦਿਆ ਕਰ, ਹੋਰ ਹੀ ਮਰੀ ਜਾਂਦੀ ਰਹਿੰਦੀ ਹੈਗੀ।
ਇਹ ਚ ਜਵਾਬ ਵਾਲੀ ਕੀ ਗੱਲ ਆ? ਹੁਣ ਮੈਂ ਤੈਨੂੰ ਹੀ ਪੁੱਛੂੰਗੀ, ਹੋਰ ਕਿਹਨੂੰ ਪੁੱਛਾਂ?
ਇੱਥੇ ਰਹਿਣਾ ਕਿ ਨਹੀਂ? ਨਹੀਂ ਆਪਦਾ ਚੱਕ ਬੈਗ ਜਾਂ ਤੁਰ ਜਾ ਇੱਥੋਂ।
ਆਹੀ ਕੁਛ ਆਉਂਦਾਗਾ।
ਆਹੀ ਕੁਛ ਆਉਂਦਾ, ਆਹੀ ਕੁਛ ਆਉਂਦਾ। ਅੱਜ ਮੈਨੂੰ ਲੱਗਦਾ ਵੀ ਮੇਰੇ ਤੋਂ ਗਲਤੀ ਹੋ ਗਈ ਤੇਰੇ ਨਾਲ ਵਿਆਹ ਕਰਵਾ ਕੇ।
ਨਾ ਕਰਵਾਉਂਦਾ ਫਿਰ, ਮੈਂ ਕੀ ਮਿੰਨਤਾਂ ਕਰੀਆਂ ਸੀ?
ਹੁਣ ਵਗ ਜਾ ਯਾਰ, ਜਾ ਭੱਜ ਜਾ।
ਪਤਾ ਗਾ ਹੁਣ ਵੀ ਕਿਸੇ ਪਾਸੇ ਦੀ ਹੈ ਨਹੀਂ।
ਜੇ ਇੱਥੇ ਰਹਿਣਾ ਨਾ ਤਾਂ ਉਹਦੀ ਜ਼ਬਾਨ ਬੰਦ ਰੱਖ ਕੇ ਰਹਿਣਾ ਪਊਗਾ। ਮਰੀ ਜਾਂਦੀਆਂ ਗੱਲਾਂ ਜੀਆਂ ਆਪਦੀਆਂ ਹੀ। 10 ਮਿੰਟ ਘਰੇ ਆਉਣ ਨਹੀਂ ਦਿੰਦੀ, ਸਵਾਲ ਜਵਾਬ, ਸਵਾਲ ਜਵਾਬ, ਸਵਾਲ ਜਵਾਬ।
ਤੇ ਮੈਂ ਪੁੱਛਾਂ ਕਿਹਦੇ ਤੋਂ? ਤੈਨੂੰ ਹੀ ਸਵਾਲ ਜਵਾਬ ਕਰੂੰਗੀ, ਹੋਰ ਕਿਹਨੂੰ ਕਰਾਂ?
ਕੀ ਪੁੱਛਣਾ ਫਿਰ?
ਮੈਂ ਤੁਹਾਨੂੰ ਕੁੱਤਿਆਂ ਬਾਰੇ ਗੱਲ ਕਰੀ ਐ, ਹੈਗੇ ਆ ਤਾਂ ਤੁਸੀਂ ਦੱਸ ਦਿਓ, ਨਹੀਂ ਹੈਗੇ ਤਾਂ ਕਹਿ ਦਿਓ ਵੀ ਹੈ ਨਹੀਂ ਭਾਈ।
ਹੈਗੇ ਆ, ਤੂੰ ਕੀ ਲੈਣਾ? ਤੂੰ ਬਾਹਰਲੇ ਘਰਾਂ ਤੋਂ ਲੈਣਾ ਹੀ ਆ। ਮੱਝਾਂ ਕਿੰਨੀਆਂ, ਕੁੱਤੇ ਕਿੰਨੇ ਆ, ਜਾਨਵਰਾਂ 'ਚ ਹੀ ਫਿਕਰ ਹੈਗਾ ਤੈਨੂੰ, ਆਪਦਾ ਹੈ ਨਹੀਂਗਾ। ਤੂੰ ਹੋਰ ਕੰਮ ਕਰ ਲਿਆ ਕਰ, ਆਹ ਫਰਸ਼ਾਂ ਧੋ ਲੈਂਦੀ ਆ ਆਪਦੀਆਂ ਘਰੇ ਹੈ।
ਫਰਸ਼ਾਂ ਧੋਤੀਆਂ ਹੀ ਆ। ਤੇ ਨਾਲੇ ਤੁਸੀਂ ਮੈਨੂੰ ਜਾਣ ਕਿਉਂ ਨਹੀਂ ਦਿੰਦੇ ਫਿਰ ਉਧਰ?
ਤੂੰ ਉਧਰ ਜਾ ਕੇ ਕਰਨਾ ਕੀ ਆ?
ਜੇ ਕੁਛ ਕਰਨਾ ਨਹੀਂ, ਦੇਖ ਕੇ ਤਾਂ ਮੈਂ ਆਈ ਸਕਦੀ ਆ।
ਕੀ ਦੇਖ ਕੇ ਆਉਣਾ ਤੂੰ? ਜ਼ਰੂਰੀ ਗੋਹੇ ਕੂੜੇ 'ਚ ਮੱਥਾ ਮਾਰਨਾਗਾ? ਮਰੀ ਜਾਂਦੀ ਆ ਗੱਲਾਂ ਆਪਦੀਆਂ।
ਗੋਹਾ ਕੂੜਾ ਨਾ ਸਿੱਟੂੰਗੀ, ਮੈਂ ਦੇਖ ਕੇ ਆਉਣਾਗਾ ਨਾਲੇ ਬਾੜਾ ਵੀ ਕਿਹੋ ਜਿਹਾ, ਕਿੰਨੀਆਂ ਮੈਸਾਂ, ਕਿਵੇਂ ਕੁਛ ਆ, ਕਿੱਥੇ ਜੇ ਮੈਨੂੰ ਜਾਣਾ ਪੈ ਜੇ ਫੇਰ।
ਦੇਖ ਕੇ ਆਉਣਾ ਬਾੜਾ, ਦੇਖ ਕੇ ਆਉਣਾ। ਯਾਰ ਜਾਂ ਤਾਂ ਬਾੜੇ 'ਚ ਜਾ ਵੜਾ ਜਾਂ ਉਹਦੇ ਪਿੰਡ ਵਗ ਜਾ, ਸਿੱਧੀ ਜੀ ਗੱਲ ਆ। ਹੁਣ ਤੂੰ ਫੈਸਲਾ ਕਰ ਲੈ ਵੀ ਇੱਥੋਂ ਘਰ ਛੱਡ ਕੇ ਜਾਣਾ ਕਿ ਬਾੜੇ 'ਚ ਜਾਣਾ। ਨਹੀਂ ਇਹ ਨਾ ਹੋਵੇ ਤੇਰਾ ਸਾਰਾ ਕੁਝ ਬਾਹਰ 'ਚ ਹੋਵੇ। ਲਾਉਣਾ ਤੇਰੀ ਮਾਂ ਜੀ ਨੂੰ ਮੈਂ ਫੋਨ, ਆਪੇ ਲੈ ਜੂਗੀ ਆ ਕੇ ਤੈਨੂੰ, ਵੱਢਿਆ ਜਾਊ ਫਾਹਾ ਤੇਰਾ।
ਕੋਈ ਨਹੀਂ, ਆ ਚਾਅ ਵੀ ਤੇਰਾ ਪੂਰਾ ਕਰ ਹੀ ਦੇਊ ਮੈਂ।
ਕਰ ਦੇ ਯਾਰ, ਜਾ ਵਗ ਜਾ।
ਭਾਗ ਜਾ। ਜਦੋਂ ਕੋਈ ਗੱਲ ਕਰ ਲੋ ਬਸ ਅੱਜ ਆਹੀ ਗੱਲ ਆਉਂਦੀ ਆ ਤੈਨੂੰ, ਭਾਗ ਜਾ ਬਸ ਭਾਗ ਜਾ।
ਤੇ ਹੋਰ ਕੀ ਗੱਲ ਆਵੇ ਜਦੋਂ ਤੂੰ ਸੁਣਦੀ ਨਹੀਂ?
ਮੁੜ ਕੇ
ਤੂੰ ਆਪਦਾ ਆਰਾਮ ਕਰ, ਚੰਗਾ ਤੈਨੂੰ ਏਸੀ ਲਵਾ ਕੇ ਦਿੱਤਾ ਵਾ, ਚੰਗਾ ਤੈਨੂੰ ਟੀਵੀ ਲਵਾ ਕੇ ਦਿੱਤਾ ਵਾ, ਆਪਦੇ ਕੰਮ ਕਰ ਨਵੇੜ, ਤੂੰ ਆਪਦਾ ਅੰਦਰ ਬਹਿ ਜਾ ਮੌਜ ਨਾਲ।
ਪਿਓ ਪੁੱਤ ਲਾ ਲਾ
ਤੂੰ ਇਹਨਾਂ ਕੰਮਾਂ ਤੋਂ ਕੀ ਲੈਣਾ? ਬਾੜੇ 'ਚ ਕੀ ਆ ਕੀ ਆ, ਮੈਂ ਮੱਝਾਂ ਦਾ ਗੋਹਾ ਕੂੜਾ ਕਰਨਾ।
ਹੁਣ ਹੀ ਲੱਗਦਾ ਮੁੜ ਕੇ ਪਿਓ ਪੁੱਤਾਂ ਤੋਂ ਪਕਾ ਕੇ ਵੀ ਨਹੀਂ ਖਾਧੀਆਂ ਜਾਣੀਆਂ ਤੁਹਾਡੇ ਤੋਂ।
ਅੱਛਾ, ਪਹਿਲਾਂ ਤਾਂ ਤੂੰ ਖਵਾਉਂਦੀ ਸੀਗੀ, ਤੂੰ ਤਾਂ ਹੁਣ ਆ ਗਈ ਮਹੀਨੇ ਦੀ, ਪਹਿਲਾਂ ਕੌਣ ਕਰਦਾ ਸੀਗਾ? ਅਸੀਂ ਆਪ ਹੀ ਕਰਦੇ ਸੀ।
ਉਹ ਚੰਗਾ ਯਾਰ, ਮੇਰੇ ਤੋਂ ਨਹੀਂ ਮੱਥਾ ਵੱਜਦਾ ਤੇਰੇ ਨਾਲ।
ਵੱਜਦਾ ਨਹੀਂ ਇਹਦੇ ਤੋਂ ਮੱਥਾ, ਜਿਹਦੀ ਜਾਂਦੀ ਆ ਬੈਠੀ, ਜਿਹਦੀ ਜਾਂਦੀ ਆ। ਉਹੋ ਜਿਹਾ ਬਾਪੂ ਆ, ਪਤਾ ਨਹੀਂ ਕਿਹੜੇ ਕੁੱਤਿਆਂ ਦੀ ਗੱਲ ਕਰ ਗਿਆ। ਤੂੰ ਊਂ ਕਹਦੇ ਵੀ ਭਾਈ ਉੱਥੇ ਡੰਗਰਾਂ ਨੂੰ ਪਾਈਆਂ ਜਾਂਦੀਆਂ ਵੱਧ ਘੱਟ, ਹੋਰ ਹੀ ਮਰੀ ਜਾਂਦਾ ਰਹਿੰਦਾ, ਸਿਆਣਾ ਆਪ ਬਣਿਆ ਰਹਿੰਦਾ ਸਾਰਾ ਦਿਨ। ਤਾਂ ਸੁਣ ਨਾ, ਗੱਲ ਸੁਣ ਬਾਪੂ।
ਹਾਂ।
ਊਂ ਤਾਂ ਸਮਝਾਉਣਾ ਹੁੰਦਾ ਤੂੰ ਮੈਨੂੰ ਹੈ, ਤੇ ਹੁਣ ਤੇਰੀ ਅਕਲ ਕਿਹੜੇ ਖੂਹ ਖਾਤੇ 'ਚ ਗਈ?
ਹਾਂ। ਉਹ ਮੈਂ ਕੀ ਕਹਤਾ ਹੁਣ?
ਕਿਹਾ ਹੀ ਨਹੀਂ ਤੂੰ ਹਾਲੇ ਕੁਛ। ਤੂੰ ਵੀਰਪਾਲ ਨੂੰ ਕੀ ਕਹਿ ਕੇ ਆਇਆ ਵੀ ਸਾਡੇ ਤਾਂ ਕੁੱਤੇ ਰੱਖੇ ਪਿਆ, ਵੀ ਉਹਨੂੰ ਝੂਠ ਹੀ ਮਾਰਨਾ ਸੀ, ਕੋਈ ਚੱਜ ਦਾ ਤਾਂ ਮਾਰ ਦਿੰਦਾ।
ਤੇ ਤੂੰ ਸਮਝਾ ਨਹੀਂ ਸਕਦਾ ਉਹਨੂੰ? ਹੈਂ?
ਮੈਂ ਉਹਨੂੰ ਕੀ ਸਮਝਾਵਾਂ?
ਗੱਲ ਸੁਣ, ਅੱਜ ਤੱਕ ਤੇਰੀ ਮਾਂ ਮੂਹਰੇ ਨਹੀਂ ਸੀ ਬੋਲੀ ਮੇਰੇ, ਠੀਕ ਆ ਨਾ? ਮਰਨੀ ਮਰ ਗਈ ਉਹ, ਤੇ ਤੂੰ ਸਾਲਾ ਇਹਦੇ ਥੱਲੇ ਲੱਗਿਆ ਪਿਆ।
ਤੇਰੇ ਟਾਈਮ ਦੀਆਂ ਨਾ ਗੱਲਾਂ ਹੋਰ ਹੀ ਸੀ।
ਹੈਂ? ਜੇ ਤੇਰੇ ਇੱਕ ਮਿੰਟ ਗੱਲ ਸੁਣ ਲਾ, ਤੇਰੀ ਥਾਂ ਤੇ ਮੈਂ ਹੁੰਦਾ ਨਾ, ਅੱਜ ਨੂੰ ਸੰਗੀ ਪੱਟੀ ਹੁੰਦੀ ਇਹਦੀ।
ਪੱਟੀ ਹੁੰਦੀ ਸੰਗੀ?
ਹਾਂ।
ਕਿਹਦੀ ਕਿਹਦੀ ਸੰਗੀ ਪੱਟਾਂਗੇ ਹੈ? ਗਲਤ ਦਾ ਫੈਸਲਾ ਆਪਾਂ ਲਈ ਬੈਠੇ ਆ। ਗੱਲ ਸੁਣ, ਠੀਕ ਆ ਨਾ? ਇਹਨੂੰ ਮੈਂ ਜਵਾਬ ਨਹੀਂ ਦੇ ਸਕਦਾ, ਮੈਂ ਤਾਂ ਇੱਕ ਗੱਲ ਕਹਿ ਸਕਦਾ, ਨਿੱਤ ਨਿੱਤ ਮੈਂ ਇਹਦੀ ਕੁੱਟ ਮਾਰ ਨਹੀਂ ਕਰ ਸਕਦਾ। ਮੈਂ ਤੁਹਾਨੂੰ ਐਂ ਕਹਿ ਸਕਦਾ ਵੀ ਭਾਈ ਚੱਕ ਆਪਦਾ ਚੁੱਲੀ ਪਤੜਾ, ਆਪਦਾ ਤੁਰ ਜਾ। ਹੈ, ਹੋਰ ਇਹਨੂੰ ਮੈਂ ਕੀ ਕਹਿ ਦਿਆਂ?
ਉਹ ਜਦੋਂ ਤੇਰੇ ਮੂਹਰੇ ਬੋਲਦੇ ਤਾਂ ਉੱਥੇ ਇਹ ਕੰਮ ਵੀ ਨਹੀਂ ਹੁੰਦਾ ਜੁੱਲੀ ਤਪੜੇ ਵਾਲਾ, ਠੀਕ ਹੈ ਨਾ?
ਉਹ ਕੋਈ ਵਜ੍ਹਾ ਤਾਂ ਹੋਵੇ ਗੁਰੂ ਘਰੋਂ ਕੱਢਣ ਦੀ ਉਹਨੂੰ, ਜਦੋਂ ਵਜ੍ਹਾ ਹੀ ਹੈ ਨਹੀਂ ਕੋਈ।
ਹਾਂ।
ਐਂ ਕਹਿੰਦੇ ਆ ਵੀ ਭਾਈ ਤੈਨੂੰ ਗੋਹਾ ਕੂੜਾ ਨਹੀਂ ਤੇਥੋਂ ਕਰਾਉਣਾ ਤਾਂ ਕਰਕੇ ਆ ਕਿ ਉਹ ਕੰਮ ਨਹੀਂ ਕਰਦੀ, ਸਾਰਾ ਕੰਮਕਾਰ ਕਰਦੀ ਆ। ਪਰ ਤੂੰ ਸੋਚ ਲਿਆ ਕਰ ਵੀ ਉਹਨੂੰ ਗੱਲ ਕੀ ਕਹਿਣੀ ਆ, ਕਿਹੜੀ ਗੱਲ ਦਾ ਉਹਨੂੰ ਕਿਵੇਂ ਜਵਾਬ ਦੇਣਾ ਮਾੜਾ ਮੋਟਾ, ਠੀਕ ਆ? ਮੈਂ ਤਾਂ ਪਹਿਲਾਂ ਗੱਲ 'ਚ ਹੀ ਉਲਝ ਗਿਆ ਸੀ, ਤੂੰ ਕਮ ਸੇ ਕਮ ਮੈਨੂੰ ਤਾਂ ਕਹਿ ਦਿੰਦਾ ਵੀ ਭਾਈ ਵੀਰਪਾਲ ਨੂੰ ਐਂ ਕਿਹਾ ਵਾ ਵੀ ਸਾਡੇ ਕੁੱਤੇ ਰੱਖੇ ਵੇ ਆ। ਉਹੇ ਜੀ ਅਮਰਜੀਤ ਚਾਚੀ, ਉਹ ਪਤਾ ਨਹੀਂ ਕੀ ਕੀ ਬੋਲ ਗਈ।
ਉਹ ਕਦੋਂ ਆ ਗਈ ਘਰੇ ਉਹਦੇ ਕੋਲੇ? ਉਹ ਤਾਂ ਬੜੀ ਚੁਗਲੀਆਂ ਵਾਲੀ ਆ।
ਚੁਗਲੀਆਂ ਵਾਲੀ ਆ, ਕਹਿੰਦੀ ਮੈਂ ਤਾਂ ਕਦੇ ਕੁੱਤੇ ਸੁਣੇ ਹੀ ਨਹੀਂ। ਜੇ ਕੁੱਤੇ ਹੋਣ ਤਾਂ ਤਾਂ ਹੀ ਕੁੱਤੇ ਸੁਣੇ ਉਹ।
ਵੀਸੀ ਨੇ ਤਾਂ ਘਰ ਪੱਟ ਤੇ ਉਹਨੇ, ਜਿਹੜੇ ਘਰੇ ਵੜ ਜਾਂਦੀ ਆ ਘਰ ਪੱਟ ਕੇ ਹਟਦੀ ਆ ਉਹ। ਹੈਂ?
ਉਹ ਯਾਰ ਛੱਡ ਇਹਨਾਂ ਗੱਲਾਂ ਨੂੰ, ਬਸ ਮੈਂ ਤਾਂ ਤੈਨੂੰ ਇੰਨੀ ਗੱਲ ਕਹਿਣੀ ਆ, ਗਾਹਾਂ ਨੂੰ ਜੇ ਕੋਈ ਗੱਲ ਕਹਿਣੀ ਹੁੰਦੀ ਆ ਨਾ, ਪਹਿਲੀ ਗੱਲ ਤਾਂ ਮੈਨੂੰ ਦੱਸ ਦਿਆ ਕਰ ਵੀ ਭਾਈ ਉਹਨੂੰ ਆਹ ਗੱਲ ਕਹੀ ਆ, ਠੀਕ ਆ ਨਾ?
ਨਹੀਂ।
ਤੇ ਨਾਲੇ ਦੂਜੀ ਗੱਲ, ਮੈਂ ਤਾਂ ਉਹਨੂੰ ਕਹੀ ਜਾਂਦਾ, ਘਰ ਤਾਂ ਮਸਾਂ ਵਸਿਆ ਹੈ, ਦੁਬਾਰਾ ਨਹੀਂ ਇੱਥੇ ਆਉਣੀ।
ਚੱਲ ਮੇਰੀ ਗੱਲ ਸੁਣ ਇੱਕ, ਘਰ ਤਾਂ ਬਸਿਆ, ਮੈਂ ਤੇਰੀ ਗੱਲ ਨਾਲ ਸਹਿਮਤ ਹਾਂ। ਇਹਨੂੰ ਐ ਨਹੀਂ ਆਉਂਦਾ ਵੀ ਲੋਕ ਤਾਂ ਆਪਣੀਆਂ ਨੂੰਹਾਂ ਤੋਂ ਕਿੰਨਾ ਕਿੰਨਾ ਕੰਮ ਲੈਂਦੇ ਤੇ ਇਹ ਮੈਨੂੰ ਸਰਦਾਰਨੀ ਬਣਾ ਕੇ ਰੱਖਦੇ, ਮੈਨੂੰ ਕੰਮ ਨੂੰ ਹੱਥ ਨਹੀਂ ਲਾਉਣ ਦਿੰਦੇ। ਐਡੀ ਅਕਲ ਹੈ ਨਹੀਂ ਇਹਨੂੰ।
ਸਰਦਾਰਨੀ।
ਹੈਂ?
ਸਰਦਾਰਨੀ ਆਪਾਂ ਵੀ ਨਹੀਂ ਸੀ ਬਣਾ ਕੇ ਰੱਖਦੇ।
ਹਾਂ।
ਇੱਥੇ ਗੋਹੇ ਕੂੜੇ 'ਚ ਹੀ ਰੋਲਣਾ ਸੀ ਜੇ ਕਿਤੇ ਬਸ।
ਇੰਨੀ ਕੁ ਤਾਂ ਅਕਲ ਹੋਣੀ ਚਾਹੀਦੀ ਆ ਵੀ ਕੰਮ ਨੂੰ ਮੈਨੂੰ ਹੱਥ ਨਹੀਂ ਲਾਉਣ ਦਿੰਦੇ।
ਮਜਬੂਰ ਹੋਈ ਆ। ਪਰ ਮੈਂ ਤਾਂ ਤੈਨੂੰ ਇੱਕ ਗੱਲ ਕਹਿਣਾ, ਠੀਕ ਆ? ਆਪਦਾ ਗਾਹਾਂ ਨੂੰ ਨਾ ਗੱਪ ਮਾਰਨ ਲੱਗਿਆ ਧਿਆਨ ਰੱਖਿਆ ਕਰ ਬਸ।
ਚੱਲ ਉਹ ਹੀ ਤੀਵੀਂ ਥੱਲੇ ਲੱਗਿਆ ਪਿਆਗਾ। ਹੈਂ? ਕਰੂ ਕਮਾਈਆਂ ਇਹ।
ਓਹੋ, ਅੱਜ ਤਾਂ ਲੇਟ ਹੀ ਹੋ ਗਈ।
ਆ ਵੀ ਨਾ ਭੈਣ ਨਾ ਨਾਲ ਆ ਗਿਆ ਖੜ ਕੇ।
ਬਾਪੂ ਫੇਰ ਬੋਲੂਗਾ।
ਉਹ ਭਾਈ, ਤੂੰ ਕਿੱਧਰ ਆ?
ਬਾਪੂ, ਮੈਂ ਚਾਹ ਫੜਾਉਣ ਆਈ ਸੀ ਤੁਹਾਨੂੰ।
ਤੇ ਉਹ ਹੈ ਨਹੀਂ ਸ਼ੋਰ ਕਰੇ?
ਨਹੀਂ, ਉਹ ਹੈ ਨਹੀਂ ਸੀ, ਆਇਆ ਨਹੀਂ ਹਜੇ। ਮੈਂ ਕਿਹਾ ਚੱਲ ਮੈਂ ਹੀ ਚਾਹ ਫੜਾਉਣੀ ਆ।
ਭਾਈ, ਤੈਨੂੰ ਕਿੰਨੇ ਵਾਰੀ ਕਿਹਾ ਉਹਨੇ ਵੀ ਬਾੜੇ 'ਚ ਨਾ ਆਇਆ ਕਰ, ਤੂੰ ਨਾ ਆਇਆ ਕਰ, ਹੈ? ਤਾਂ ਹੀ ਮੈਂ ਆਉਂਦਾ ਸੀ ਇੱਧਰ।
ਲੈ ਬਾਪੂ, ਮੈਂ ਤਾਂ ਕਦੋਂ ਦੀ ਉਡੀਕੀ ਆਨੀ ਆ, ਨਾ ਤਾਂ ਤੁਸੀਂ ਆਏ ਨਾ ਸ਼ਨੀ ਆਇਆ, ਤਾਂ ਕਰਕੇ ਮੈਂ ਆਪ ਹੀ ਆ ਗਈ ਫਿਰ।
ਉਹ ਮੈਂ ਭਾਈ ਉਹਨੂੰ ਡੀਕਦਾ ਰਿਹਾ, ਚੱਲ ਮੈਂ ਕਿਹਾ ਆ ਜਾਊਗਾ, ਘਰੇ ਹੋਊਗਾ, ਲਿਆਊਗਾ ਚਾਹ। ਫਿਰ ਜਦੋਂ 10 ਮਿੰਟ ਡੀਕ ਕੇ ਆਊ ਤੂੰ ਮਗਰੋਂ ਨਾ, ਫਿਰ ਮੈਂ ਆਪ ਹੀ ਆ ਗਿਆ।
ਚੱਲ ਕੋਈ ਨਹੀਂ ਬਾਪੂ ਜੀ, ਪੀ ਲਓ ਚਾਹ, ਨਾਲ ਮੈਂ ਵਾੜਾ ਦੇਖ ਜੂੰਗੀ।
ਉਹ ਨਹੀਂ ਭਾਈ, ਬਾੜੇ 'ਚ ਨਹੀਂ ਜਾਣਾ, ਠੀਕ ਹੈ ਨਾ? ਲਿਆ ਫੜਾ ਚਾਹ।
ਕਿਉਂ ਬਾਪੂ, ਵਾੜੇ 'ਚ ਕਾਹਤੋਂ ਨੀ ਜਾਣਾ?
ਤੈਨੂੰ ਸਮਝਾਇਆ ਨਹੀਂ ਸ਼ਨੀ ਨੇ, ਹੈ?
ਬਾਪੂ, ਉਹ ਤਾਂ ਬਸ ਐਂ ਕਹਿ ਦਿੰਦਾ ਵੀ ਤੂੰ ਵਾੜੇ 'ਚ ਨਹੀਂ ਜਾਣਾ।
ਹਾਂ।
ਫਿਰ ਐਡੀ ਵੀ ਕੀ ਗੱਲ ਆ ਜੇ ਮੈਂ ਵਾੜੇ 'ਚ ਆ ਜਾਊਂਗੀ।
ਮੈਂ ਕਿ ਐਂ ਕਿਹਾ ਬਾੜੇ 'ਚ ਨਹੀਂ ਜਾਣਾ, ਜਦੋਂ ਉਹਨੇ ਕਹਿ ਹੀ ਦਿੱਤਾ ਤੈਨੂੰ ਬਾੜੇ 'ਚ ਨਹੀਂ ਜਾਣਾ, ਫਿਰ ਤੈਨੂੰ ਕੀ ਲੋੜ ਆ ਬਾੜੇ 'ਚ ਜਾਣ ਦੀ?
ਬਾਪੂ, ਮੈਨੂੰ ਵੀ ਚਾਅ, ਮੈਂ ਮੈਸਾਂ ਮੂਸਾਂ ਦੇਖ ਜੂੰਗੀ ਆਪਣੀਆਂ।
ਕੋਈ ਨਹੀਂ, ਮੈਸਾਂ ਵਰਗੀਆਂ ਮੈਸਾਂ ਗੀਆਂ ਆ ਨਹੀਂ ਜਾਂਦੀਆਂ ਹੁੰਦੀਆਂ ਗਲੀ ਵਿੱਚ ਦੀ, ਉਹੋ ਜਿਹੀਆਂ ਮੈਸਾਂ ਉਹ ਹੈ।
ਬਾਪੂ, ਉਹ ਗੱਲ ਨਹੀਂ, ਬਸ ਮੈਨੂੰ ਤਾਂ ਵੈਸੇ ਹੀ ਐਂ ਜੇ ਲੱਗਿਆ ਵੀ ਚਲ ਮੈਂ ਕਈ ਵਾਰੀ ਆਉਣਾ ਪੈ ਜਾਂਦਾ ਨਾ ਚਾਹ ਚੋਂ ਫੜਾਉਣਾ, ਮੈਂ ਕਿਹਾ ਚੱਲ ਮੈਂ ਦੇਖ ਆਉਣੀ।
ਨਹੀਂ ਨਹੀਂ, ਕੋਈ ਨਹੀਂ, ਮੈਂ ਆਪ ਹੀ ਪੀ ਲਿਆ ਕਰੂੰ ਚਾਹ ਇੱਧਰ ਆ ਕੇ। ਬਾੜੇ 'ਚ ਨਹੀਂ ਜਾਣਾ ਤੈਂ, ਠੀਕ ਹੈ ਨਾ?
ਚਲ ਠੀਕ ਆ ਬਾਪੂ।
ਹਾਂ, ਬਾਕੀ ਅੱਜ ਤਾਂ ਆ ਗਈ ਤੂੰ, ਇਦੋਂ ਮੁੜ ਕੇ ਚਾਹ ਲੈ ਕੇ ਨਹੀਂ ਆਉਣਾ ਤਾਂ ਇੱਧਰ। ਜੇ ਉਹ ਘਰੇ ਹੈਗਾ ਤਾਂ ਫੜਾ ਜੂ ਤੇ ਨਹੀਂ ਰਹਿਣ ਦਿਓ, ਠੀਕ ਹੈ ਨਾ?
ਬਾਪੂ, ਜੇ ਲੇਟ ਹੋ ਜਾਂਦੇ ਆ ਫਿਰ ਤੂੰ ਸ਼ਨੀ ਨੂੰ ਬੋਲਣ ਲੱਗ ਜਾਂਦਾ, ਉਹ ਜਾ ਕੇ ਮੇਰੇ ਨਾਲ ਲੜਦਾਗਾ।
ਮੇਰੀ ਗੱਲ ਸੁਣ ਇੱਕ, ਤੈਨੂੰ ਬੰਦਿਆਂ ਵਾਂਗੂ ਸਮਝਾਤਾ ਮੈਂ, ਠੀਕ ਹੈ ਨਾ? ਇਦੋਂ ਮੁੜ ਕੇ ਚਾਹ ਲੈ ਕੇ ਨਹੀਂ ਆਉਣਾ ਤਾਂ ਇੱਧਰ।
ਠੀਕ ਆ ਬਾਪੂ।
ਤੇ ਬਾੜੇ ਕੰਨੀ ਅੱਖ ਪੱਟ ਕੇ ਵੀ ਨਹੀਂ ਝਾਕਣਾ ਤਾਂ ਇੱਧਰ ਨੂੰ ਵੀ ਇੱਧਰ ਬਾੜਾ ਹੈਗਾ ਆਪਣਾ। ਜਾ ਵਗ ਜਾ, ਕਰ ਲੈ ਕੰਮ ਘਰੇ। ਆਉਂਦੀ ਆ ਇੱਧਰ ਨੂੰ ਬਥਾੜਾ ਚੱਕੀ ਬਾੜੇ ਕਨੂੰ, ਬਾੜਾ ਦੇਖਣਾ, ਬਾੜੇ ਦੇ ਵਿੱਚ ਦੱਸ ਕੀ ਅੰਬ ਲਾਏ ਵੇ ਆ।
ਇੱਕ ਤਾਂ ਚਾਹ ਫੜਾ ਕੇ ਜਾਓ, ਉੱਤੋਂ ਗੱਲਾਂ ਬਾਤਾਂ ਸੁਣੋ। ਮੈਂ ਵੀ ਕੀ ਲੈਣਾ ਸੀ ਚਾਹ ਫੜਾ ਕੇ, ਬੈਠਾ ਰਹਿੰਦਾ ਆਪੇ।
ਐ ਪਿਆ ਮੇਰਾ ਸਾਲਾ ਲਾਤੇ ਲੱਤ ਧਰੀ ਅਮਰ ਬਾਤੇ ਸੀ ਅੱਜ।
ਕੀ ਹੋ ਗਿਆ?
ਕੀ ਹੋ ਗਿਆ? ਸਮਝਾ ਨਹੀਂ ਸਕਦਾ ਉਹਨੂੰ?
ਸਮਝਾਈ ਵੀ ਤਾਂ ਹੈਗੀ ਆ ਹੁਣ ਕੀ।
ਯਾਰ ਸਮਝਾਈ ਵੀ ਜਾ ਖੜੀ ਸੀ ਤੇਰੀ ਭਨੋ ਬਾੜੇ ਚ ਅੱਜ, ਉਹਦਾ ਕੁਦਰਤੀ ਮੂਹਰੋਂ ਮਾਇਆ ਆ ਗਿਆ। ਚਾਹ ਦੀ ਗੜਬੀ ਸੀਗੀ ਹੱਥ 'ਚ ਲੈ ਕੇ ਚਾਹ, ਕਹਿੰਦੀ ਮੈਂ ਚਾਹ ਫੜਾਉਣ ਆਈ ਆ। ਮੈਂ ਤੈਨੂੰ ਕਿਹਨੇ ਭੇਜਿਆਗਾ ਚਾਹ ਫੜਾਉਣ ਨੂੰ? ਛਣੀ ਆਪੇ ਲਿਆਉਂਦਾ।
ਮੇਰੇ ਸਾਲਿਆਂ ਦੇ ਨੂੰ ਕਿੰਨੇ ਵਾਰੀ ਸਮਝਾਇਆ ਵੀ ਭਾਈ ਤੂੰ ਟਿਕਾ ਕਰ ਲੈ, ਟਿਕਾ ਕਰ ਲੈ। ਮੈਨੂੰ ਲੱਗਦਾ ਹੈ ਨਾ ਭਨਾਊਗੀ ਮੂੰਹ ਜਾਂ ਆਪਦਾ।
ਮਰਵਾਤੇ ਸੀ ਜਮਾ ਅੱਜ।
ਕਰਨਾ ਪਊ ਇਹਦਾ ਹੱਲ, ਐ ਨਹੀਂ ਟਿਕਦੀ ਇਹ ਨਾ। ਅੱਜ ਤੋਂ ਬਾਅਦ ਇਹ ਬਾੜੇ 'ਚ ਨਹੀਂ ਜਾਂਦੀ। ਹੁਣ ਤੂੰ ਵੇਂਦਾ ਜਾ ਵੀ ਬਣਦਾ ਕੀ ਆ, ਜਾਂ ਤਾਂ ਅੱਜ ਇਹ ਨਹੀਂ ਤੇ ਜਾਂ ਮੈਂ ਨੀ।
ਕਹਿੰਦੀ ਮੈਂ ਮੈਸਾਂ ਦੇਖਣੀਆਂ। ਮੈਂ ਕਿਹਾ ਬੀਹੀ ਬਈ ਦੀ ਜਾਂਦੀਆਂ ਹੁੰਦੀਆਂ, ਉਹ ਦੇਖ ਲਿਆ ਕਰ, ਮੈਸਾਂ ਵਰਗੀਆਂ ਮੈਸਾਂ। ਕਹਿੰਦੀ ਮੈਂ ਕਦੇ ਬਾੜੇ 'ਚ ਨਹੀਂ ਆਈ। ਮੈਂ ਕਿਹਾ ਫੇਰ ਕੀ ਹੋ ਗਿਆ ਜੇ ਨਹੀਂ ਬਾੜੇ 'ਚ ਆਈ?
ਹੁਣ ਤਾਂ
ਮੈਂ ਕਿਹਾ, ਬਹਾਨਾ ਲਾਉਂਦੀ ਸੀ ਮੈਸਾਂ ਦਾ ਕਿ ਮੈਂ ਮੈਸਾਂ ਦੇਖਣੀਆਂ। ਕਰ ਲਾ ਕੋਈ ਹੀਲਾ ਜੇ ਹੁੰਦਾ, ਸਮਝਾ ਲੈ ਇਹਨੂੰ।
ਲੈ ਬਸ, ਹੁਣ ਮੈਂ ਨਾ ਪਿਆਰ ਨਾਲ ਇਹਨੂੰ ਬਹੁਤ ਸਮਝਾ ਕੇ ਵੇਖ ਲਿਆ, ਹੁਣ ਇਹਨੂੰ ਮੈਂ ਦੂਜੇ ਲੋਟ ਹੀ ਸਮਝਾਉਂਗਾ ਤੇ ਅੱਜ ਦੀ ਸਮਝਾਈ ਵੀ ਨਾ ਹੁਣ ਇਹ ਯਾਦ ਹੀ ਰੱਖੂਗੀ। ਤੂੰ ਐਂ ਦੇਖੀ ਵੀ ਬਣਦਾ ਕੀ ਆ ਹੁਣ ਇਹਦਾ।
ਮੈਨੂੰ ਨਹੀਂ ਲੱਗਦਾ ਤੂੰ ਸਮਝਾਵੇਂਗਾ ਇਹਨੂੰ।
ਬਸ ਹੁਣ ਤਾਂ ਸਮਝ ਗਈ, ਮੈਂ ਤੈਨੂੰ ਦੱਸਤਾ ਵੀ ਹੁਣ ਤਾਂ ਸਮਝ ਗਈ, ਹੁਣ ਬਣਦਾ ਦੇਖੇਗਾ ਕੀ ਆ।
ਹੈਂ, ਸਮਝ ਗਈ। ਮੈਨੂੰ ਤਾਂ ਨਹੀਂ ਲੱਗਦਾ ਸਮਝਾ ਲੇਗਾ। ਉੱਥੇ ਜਾ ਕੇ ਉਹਦੇ ਪੈਰੀਂ ਹੱਥ ਲਾ ਕੇ ਡਿੱਗ ਪਏਗਾ ਪੈਰਾਂ 'ਚ ਉਹਦੇ। ਮਸਾਂ ਜਨਾਨੀ ਮਿਲੀ ਐ ਸਾਲੇ ਨੂੰ।
ਤੈਨੂੰ ਮਾੜੀ ਮੋਟੀ ਮੱਤ ਹੈਗੀ ਆ ਕਿ ਨਹੀਂ? ਹੈਂ?
ਓਹੋ, ਕੀ ਹੋ ਗਿਆ? ਗੱਲ ਤਾਂ ਦੱਸ ਦੇ।
ਗੱਲ ਤਾਂ ਤੈਨੂੰ ਹੁਣ ਦੱਸੀ ਜਾਂਦਾ ਹੈ,
ਆ ਪਾਗਲ ਆ ਕਿਉਂ ਮਾਰੀ ਜਾਂਦਾ? ਗੱਲ ਤਾਂ ਦੱਸ।
ਮਾਰੀ ਜਾਂਦਾ ਤੈਨੂੰ ਮੈਂ। ਸਮਝ ਤੈਨੂੰ ਆਉਂਦੀ ਹੈ ਕਿ ਨਹੀਂ? ਤੈਨੂੰ ਇੱਕ ਵਾਰੀ ਮੱਤ ਆਉਂਦੀ ਹੈ ਕਿ ਨਹੀਂ? ਤੈਨੂੰ ਇੱਕ ਇੰਨੇ ਵਾਰੀ ਕਹਤਾ ਸੀ ਮੇਰੇ ਬਾਪੂ ਨੇ। ਹੈਂ?
ਛੱਡ।
ਕੀ ਛੱਡ ਤੈਨੂੰ?
ਗੱਲ ਤਾਂ ਦੱਸ ਦੇ, ਕੀ ਕਹਿਤਾ ਬਾਪੂ ਨੇ?
ਬਾਪੂ ਨੇ ਹਾਲੇ ਕੁਛ ਕਿਹਾ ਹੀ ਨਹੀਂ। ਤੈਨੂੰ ਮੱਤ ਨਹੀਂ ਆਉਂਦੀ? ਜਦੋਂ ਤੈਨੂੰ ਇੱਕ ਵਾਰੀ ਮੈਂ ਕਹਿਤਾ ਵੀ ਇੱਥੇ ਸਾਡੇ ਬਾਪੂ ਦੀ ਚੱਲਦੀ ਆ ਤੇ ਉਵੇਂ ਤੈਨੂੰ ਮੰਨਣੀ ਪਊਗੀ। ਕੀ ਲੈਣ ਗਈ ਸੀ ਬਾੜੇ 'ਚ? ਹੈਂ?
ਮੈਂ ਚਾਹ ਫੜਾਉਣ ਗਈ ਸੀ ਬਾਪੂ ਨੂੰ।
ਤੈਨੂੰ ਖੁੱਡਿਆਂ 'ਚ ਕੱਢ ਕੇ ਨਾ ਆਹ ਕੋਠੀ 'ਚ ਬਿਠਾ ਦਾਂ। ਹੈ ਨਹੀਂ ਤੂੰ ਇੱਥੇ ਰਹਿਣ ਵਾਲੀ, ਠੀਕ ਹੈ ਨਾ? ਫੜ।
ਉਹ ਮੇਰੀ ਗੱਲ ਤਾਂ ਸੁਣ ਲਾ, ਮੇਰੀ ਗੱਲ ਤਾਂ ਸੁਣ ਲਾ।
ਕੀ ਗੱਲ ਸੁਣ ਲਾ ਤੇਰੀ? ਹੈ? ਹੈ ਨਹੀਂ ਤੂੰ ਇੱਥੇ ਰਹਿਣ ਵਾਲੀ। ਜਾ ਭੱਜ, ਆ ਚੱਕ ਉਹਦਾ ਬੈਗ ਜਾ। ਇਦੋਂ ਬਾਅਦ ਇੱਥੇ ਨਾ ਵੜੀ।
ਮੇਰੀ ਗੱਲ ਤਾਂ ਸੁਣ ਲਾ ਮੇਰੀ। ਐ ਕਿਉਂ ਛੱਡ ਦਾਂਗਾ? ਨਾਲੇ ਲੋਕ ਕੀ ਕਹਿਣਗੇ? ਮੇਰੀ ਗੱਲ ਸੁਣ।
ਕੀ ਗੱਲ ਸੁਣ ਲਾ?
ਚੰਗਾ, ਗਲਤੀ ਹੋ ਗਈ, ਅੱਗੇ ਤੋਂ ਨਹੀਂ ਜਾਂਦੀ।
ਗਲਤੀ ਨਹੀਂ, ਗੁਸਤਾਖੀਆਂ ਕਰੀ ਜਾਂਦੀ ਆ ਤੂੰ ਬਾਰ ਬਾਰ। ਇੱਕ ਵਾਰੀ ਗਲਤੀ ਦੀ ਮਾਫੀ ਹੁੰਦੀ ਆ, ਠੀਕ ਆ ਨਾ? ਗੁਨਾਹ ਦੀ ਨਹੀਂ ਹੁੰਦੀ। ਜਦੋਂ ਤੈਨੂੰ ਇੱਕ ਵਾਰੀ ਮੈਂ ਸਮਝਾਤਾ ਵੀ ਭਾਈ ਇੱਥੇ ਮੇਰੇ ਬਾਪੂ ਦੀ ਚੱਲਦੀ ਆ, ਵੀ ਜਿਵੇਂ ਉਹਨੇ ਕਹਿਤਾ ਉਵੇਂ ਹੀ ਕਰਨਾ। ਬਾਰ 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 ਇੱਕ ਗੱਲ ਨੂੰ ਤੂੰ ਬਾਰ ਬਾਰ ਰਿਪੀਟ ਕਰੀ ਜਾਂਦੀ ਆ। ਤੈਨੂੰ ਸਮਝ ਸਮਝ ਆਉਂਦੀ ਆ ਕਿ ਨਹੀਂ? ਤੇਰੀ ਮਾਂ ਨੇ ਤੇਰੇ ਪਿਓ ਨੇ ਕੁਛ ਸਿਖਾਇਆ ਨਹੀਂ ਤੈਨੂੰ?
ਆਪ ਹੀ ਤਾਂ ਕਹਿ ਦਿੰਦੇ ਆ ਚਾਹ ਲੇਟ ਹੋ ਜਾਂਦੀ ਆ ਬਾਪੂ ਨੂੰ, ਮੈਂ ਤਾਂ ਤਾਂ ਲੱਗ ਗਈ ਸੀ ਚਾਹ ਫੜਾਉਣ।
ਚਾਹ ਹੋ ਜਾਣ ਦੇ, ਭੁੱਖਾ ਨਹੀਂ ਕਿਧਰੇ ਬਾਪੂ ਮਰਦਾ। ਉਹ ਮੈਂ ਲੈ ਕੇ ਜਾਣੀ ਆ, ਠੀਕ ਆ? ਬਾਪੂ ਆਪ ਆ ਕੇ ਲੈ ਜਾਊਗਾ।
ਮੈਂ ਕਦੋਂ ਦੀ ਢੀਕੀ ਆਨੀ ਆ, ਤੂੰ ਆਇਆ ਨਹੀਂ, ਫਿਰ ਮੈਂ ਤਾਂ ਜਾਣਾ ਹੀ ਸੀ ਚਾਹ ਫੜਾਉਣ।
ਦੀਪਕ ਨੂੰ ਤਾਂ ਤੈਨੂੰ ਹਟਾ ਦੂੰ ਮੈਂ, ਠੀਕ ਆ ਨਾ? ਮੈਂ ਤੈਨੂੰ ਇੱਕ ਵਾਰੀ ਗੱਲ ਦੱਸਤੀ, ਬਸ ਹੁਣ ਤੈਨੂੰ ਮੈਂ ਰੱਖਣਾ ਹੀ ਨਹੀਂ। ਜਾ ਲੈ ਜਾ ਉਹਦੀ ਕਿੱਟ ਜੀ ਚੱਕ ਕੇ।
ਸਨੀ, ਗਲਤੀ ਹੋ ਗਈ, ਅੱਗੇ ਤੋਂ ਨਹੀਂ ਜਾਂਦੀ।
ਗਲਤੀ ਹੋ ਗਈ ਨਾ, ਜਾ ਕੇ ਬਾਪੂ ਤੋਂ ਗਲਤੀ ਮੰਨ, ਠੀਕ ਆ? ਜੇ ਉਹਨੇ ਤੈਨੂੰ ਰੱਖਣਾ ਹੋਇਆ ਰੱਖ ਲੂਗਾ, ਨਹੀਂ ਮੈਂ ਨਹੀਂ ਕੁਝ ਕਹਿ ਸਕਦਾ।
ਅਖੇ ਬਾਪੂ ਤੋਂ ਵਿਆਹ ਕੇ ਤਾਂ ਤੂੰ ਹੀ ਲੈ ਕੇ ਆਇਆ ਸੀ।
ਮੈਂ ਵਿਆਹ ਕੇ ਲੈ ਕੇ ਆਇਆ, ਇਹਦਾ ਮਤਲਬ ਇਹ ਨਹੀਂ ਕਿ ਤੂੰ ਮੇਰੇ ਸਿਰ ਚੜੀ ਜਾਵੇਂ। ਇੱਕ ਵਾਰੀ ਮੇਰੀ ਗੱਲ ਹੀ ਨਾ ਸੁਣੇ ਤੂੰ।
ਚਲ ਸੌਰੀ।
ਬਸ ਮੈਂ ਕੁਝ ਨਹੀਂ ਕਹਿ ਸਕਦਾ, ਜਾ ਕੇ ਬਾਪੂ ਨਾਲ ਗੱਲ ਕਰ ਲੈ, ਠੀਕ ਆ ਨਾ?
ਆ ਜਾ ਮੈਂ।
ਮੈਨੂੰ ਨਹੀਂ ਪਤਾ, ਬਾਪੂ ਨਾਲ ਗੱਲ ਕਰ ਲੈ ਵੀ ਤੈਨੂੰ ਰੱਖਣਾ ਜਾਂ ਨਹੀਂ ਰੱਖਣਾ।
ਕੋਈ ਨਹੀਂ, ਬਾੜੇ 'ਚ ਤਾਂ ਨਹੀਂ ਜਾਂਦੀ, ਪਰ ਪਤਾ ਤਾਂ ਮੈਂ ਕਰਕੇ ਹੀ ਹਟੂੰਗੀ ਵੀ ਇਹ ਜਿਹਾ ਉੱਥੇ ਹੈ ਕੀ।
ਓ ਵਾਹਿਗੁਰੂ।
ਬਾਪੂ ਜੀ, ਪਹਿਲਾਂ ਤਾਂ ਸੌਰੀ ਕਿ ਮੈਂ ਉੱਧਰ ਗਈ, ਬਾਕੀ ਤੁਸੀਂ ਸਨੀ ਨੂੰ ਤਾਂ ਨਾ ਦੱਸ ਦੇ, ਉਹਨੇ ਬਹੁਤ ਕੁੱਟਿਆ ਮੈਨੂੰ।
ਵਧੀਆ ਹੋ ਗਿਆ ਕੁੱਟਿਆ। ਤੈਨੂੰ ਕਿੰਨੇ ਵਾਰੀ ਸਮਝਾਇਆ ਸੀ ਉਹਨੇ ਵੀ ਬਾੜੇ 'ਚ ਨਹੀਂ ਜਾਣਾ, ਨਹੀਂ ਜਾਣਾ ਬਾੜੇ 'ਚ। ਤੂੰ ਗੱਲ ਸੁਣੀ ਉਹਦੀ ਇੱਕ? ਹੈ?
ਬਾਪੂ ਜੀ, ਇਹ ਫਿਰ ਕਿੱਡੀ ਕੁ ਗੱਲ ਆ, ਮੈਂ ਤਾਂ ਤੁਹਾਨੂੰ ਹੀ ਚਾਹ ਫੜਾਉਣ ਗਈ ਸੀ, ਜੇ ਲੇਟ ਹੋ ਜੇ ਤੁਸੀਂ ਬੋਲਦੇ ਹੋ।
ਮੈਂ ਤੈਨੂੰ ਕੁਝ ਨਹੀਂ ਕਿਹਾ ਲੇਟ ਫੇਟ ਨੂੰ, ਮੈਂ ਉਹਨੂੰ ਕਹਿਣਾ ਮੁੰਡੇ ਨੂੰ, ਠੀਕ ਹੈ ਨਾ?
ਬਾਪੂ ਜੀ,
ਮੈਂ ਚੰਗਾ ਨਹੀਂ ਲੱਗਦਾ ਤੇਰੇ ਨਾਲ ਬੋਲਦਾ।
ਫਿਰ ਉਹ ਆ ਕੇ ਮੈਨੂੰ ਬੋਲਦਾ ਗਾ, ਤਾਂ ਹੀ ਤਾਂ ਮੈਂ ਚਾਹ ਫੜਾਉਣ ਗਈ ਸੀ।
ਨੂੰਹ ਆ ਤੂੰ ਮੇਰੀ। ਉਹ ਫਿਰ ਭਾਈ ਜਦੋਂ ਤੈਨੂੰ ਰੋਕਿਆ ਬਹੁਤਾ ਬਾੜੇ 'ਚ ਜਾਣ ਨੂੰ, ਕਿਉਂ ਜਾਂਦੀ ਆ ਤੂੰ ਬਾੜੇ 'ਚ?
ਚਲ ਬਾਪੂ, ਅੱਗੇ ਤੋਂ ਨਹੀਂ ਜਾਂਦੀ, ਮੈਨੂੰ ਮਾਫ ਕਰ ਦਿਓ, ਮੈਂ ਹੱਥ ਬੰਨ੍ਹਦੀ ਆ ਤੁਹਾਡੇ ਮੂਹਰੇ, ਠੀਕ ਆ? ਪਰ ਨਾ ਸਨੀ ਨੇ ਨਾ ਮੈਨੂੰ ਘਰੋਂ ਕੱਢਤਾ ਸੀ, ਮਾੜਾ ਮੋਟਾ ਉਹਨੂੰ ਸਮਝਾ ਦਿਓ। ਮੈਂ ਹੁਣ ਕਿੱਥੇ ਜਾਊਂਗੀ? ਮੇਰੇ ਮਾਪਿਓ ਨੇ ਤਾਂ ਪਹਿਲਾਂ ਹੀ ਮਸਾਂ ਵਿਆਹ ਕਰਿਆ ਸੀ ਮੇਰਾ।
ਮੈਂ ਆਪੇ ਸਮਝਾ ਦੂੰ ਉਹਨੂੰ, ਠੀਕ ਹੈ? ਗਾਹਾਂ ਵਾਸਤੇ ਮੱਤ ਲੈ ਲਾ ਵੀ ਮੈਨੂੰ ਕਿੱਥੋਂ ਰੋਕਦਾ ਹੈ, ਕਿੱਧਰ ਮੈਨੂੰ ਤੋਰਦਾ ਉਹ। ਆਖੇ ਲੱਗ ਜਾ ਕਰ ਉਹਦੇ, ਆਪ ਮਾਰੀ ਨਾ ਚੱਲਿਆ ਕਰ।
ਠੀਕ ਆ ਬਾਪੂ ਜੀ।
ਠੀਕ ਹੈ ਨਾ? ਚੱਲ ਧਰ ਬੈਗ ਉੱਥੇ ਜਾਂ ਚਾਹ ਦੀ ਬਣਾ ਘੁੱਟ, ਚਾਹ ਪੀਣ ਆਇਆ ਮੈਂ ਉਧਰੋਂ ਬਾੜੇ ਚੋਂ।
ਮਾੜਾ ਜਿਹਾ ਉਹਨੂੰ ਕਹਿ ਦਿਓ।
ਉਹਨੂੰ ਕਹਿ ਦੂੰ ਮੈਂ, ਕੋਈ ਨਹੀਂ, ਚੱਲ।
ਲੈ, ਕੋਈ ਨਹੀਂ, ਚੱਲ 2 ਮਿੰਟ ਬਾਪੂ ਦੀਆਂ ਮਿੰਨਤਾਂ ਕਰ ਲੈਣਾ, ਇਸ ਬਹਾਨੇ ਨਾਲ ਮੈਂ ਇਸ ਘਰ 'ਚ ਤਾਂ ਆ ਗਈ। ਬਾਕੀ ਜਾਣ ਨੂੰ ਤਾਂ ਮੈਂ ਵਗ ਜਾਂਦੀ, ਮੇਰਾ ਮਾਂ ਪਿਓ ਝੱਲ ਲੈਂਦੇ ਮੈਨੂੰ, ਇੰਨੇ ਜੋਗੇ ਤਾਂ ਹੈਗੇ ਆ। ਪਰ ਮੈਂ ਪਤਾ ਵੀ ਕਰਨਾ ਵੀ ਇਹੋ ਜਿਹਾ ਹੈ ਕੀ ਵਾੜੇ 'ਚ ਜਿਹੜਾ ਇਹ ਮੈਨੂੰ ਜਾਣ ਹੀ ਨਹੀਂ ਦਿੰਦੇ। ਐਡੀ ਗੱਲ ਤਾਂ ਹੈ ਨਹੀਂ ਗੀ ਇਹ ਵਾੜੇ 'ਚ ਜਾਣ ਪਿੱਛੇ ਲੜਦੇ ਆ ਮੈਨੂੰ। ਚੱਕਰ ਤਾਂ ਕੋਈ ਹੋਰ ਹੀ ਆ। ਪਤਾ ਤਾਂ ਮੈਂ ਕਰਕੇ ਹੀ ਹਟੂੰਗੀ, ਚਾਹੇ ਕੁਛ ਮਰਜ਼ੀ ਹੋ ਜੇ, ਵੀ ਵਾੜੇ 'ਚ ਕੀ ਗੱਲ ਆ, ਕੌਣ ਆ ਉੱਥੇ, ਮੈਨੂੰ ਕਿਉਂ ਨਹੀਂ ਜਾਣ ਦਿੰਦੇ। ਜਦੋਂ ਇਹ ਨਾ ਨਾ ਹੋਏ ਘਰੇ ਦੋਨੇ ਪਿਓ ਪੁੱਤ, ਜਾਊਂਗੀ ਮੈਂ, ਜੋ ਹੋਣਾ ਹੋਊਗਾ ਦੇਖੀ ਜਾਊਗੀ, ਪਤਾ ਤਾਂ ਕਰੂੰਗੀ ਮੈਂ ਵੀ ਹੈ ਕੀ ਉੱਥੇ।
ਅੱਛਾ। ਕੁੜੇ ਵੀਰਪਾਲ, ਘਰੇ ਐ?
ਹਾਂ ਹਾਂ ਤਾਈ, ਘਰੇ ਆ।
ਕੀ ਕਰੀ ਜਾਨੀ ਐ?
ਕੰਮ ਜਿਹਾ ਕਰੀ ਜਾਂਦੀ ਸੀ ਤਾਈ।
ਇੱਥੇ ਹੀ ਖੁੱਬੀ ਰਹਿਨੀ ਐ ਸਾਰੀ ਦਿਹਾੜੀ, ਬਿੰਦ ਆਰਾਮ ਕਰ ਲਿਆ ਕਰ।
ਬਸ ਤਾਈ, ਰਸੋਈ ਜੀ ਸਾਫ਼ ਕਰੀ ਜਾਂਦੀ ਸੀ।
ਅੱਛਾ, ਚਲੋ ਉਹ ਤਾਂ ਕਰਨਾ ਹੀ ਐ, ਹੋਰ ਕੀ ਬਣਦਾ?
ਬਣਨਾ ਤਾਂ ਕੀ ਆ। ਕਿਵੇਂ ਆਈ ਸੀ?
ਮੈਂ ਤਾਂ ਆਈ ਸੀਗੀ ਪਤਾ ਲੈਣ, ਤੁਹਾਡੇ ਕਿਵੇਂ ਬਲਾ ਰੌਲਾ ਜਿਹਾ ਪਈ ਜਾਂਦਾ ਸੀਗਾ, ਸਣੀ ਬੋਲੀ ਜਾਂਦਾ ਸੀਗਾ, ਨਾ ਤੇਰੀਆਂ ਚੀਕਾਂ ਹੀ ਸੁਣੀਆਂ ਸੀ ਮੈਨੂੰ।
ਨਹੀਂ ਤਾਈ, ਇਹੋ ਜਿਹੀ ਤਾਂ ਕੋਈ ਗੱਲ ਨਹੀਂ।
ਨਾ, ਗੱਲ ਤਾਂ ਹੈਗੀ ਐ, ਤੂੰ ਦੱਸਦੀ ਨਹੀਂ, ਪਤਾ ਤਾਂ ਮੈਨੂੰ ਲੱਗ ਹੀ ਗਿਆ।
ਚੱਲ ਤਾਈ, ਜੇ ਪਤਾ ਲੱਗ ਗਿਆ ਨਾ ਦੱਸ ਹੀ ਦਿੰਨੀ ਆ।
ਹਾਂ।
ਸਣੀ ਨੇ ਨਾ ਮੈਨੂੰ ਬਹੁਤ ਕੁੱਟਿਆ ਅੱਜ।
ਕਿਉਂ, ਕਾਹਦੇ ਪਿੱਛੇ ਕੁੱਟਿਆ?
ਪਤਾ ਤਾਂ ਹੈ ਤੈਨੂੰ, ਆਹ ਲੜਾਈ ਦੀ ਜੜ ਸਹੁਰਾ ਮੇਰਾ।
ਕੀ ਕਹਿੰਦਾ ਸਹੁਰਾ ਤੇਰਾ?
ਮੈਂ ਨਾ ਵਾੜੇ 'ਚ ਚਾਹ ਫੜਾਉਣ ਗਈ ਸੀ।
ਅੱਛਾ।
ਪਹਿਲਾਂ ਤਾਂ ਮੈਂ ਸਣੀ ਨੂੰ ਉਡੀਕੀ ਗਈ, ਆਇਆ ਨਹੀਂ ਉਹ, ਤੇ ਮੈਂ ਕਿਹਾ ਚੱਲ ਮੈਂ ਹੀ ਫੜਾਉਣੀ ਆ ਚਾਹ।
ਅੱਛਾ।
ਬਸ ਮੈਂ ਚਾਹ ਫੜਾਉਣ ਵਗ ਗਈ।
ਹਾਂ।
ਤੇ ਬਾਪੂ ਨੇ ਦੱਸਤਾ ਸਣੀ ਨੂੰ ਵੀ ਇੱਧਰ ਆਈ ਸੀ।
ਅੱਛਾ।
ਵਾੜੇ 'ਚ ਬਸ ਆ ਕੇ ਉਹ ਮੈਨੂੰ ਕੁੱਟਣ ਲੱਗ ਗਿਆ।
ਉਧਰ ਕਿਉਂ ਨਹੀਂ ਫਿਰ ਤੈਨੂੰ ਜਾਣ ਦਿੰਦੇ? ਉਧਰ ਭੈਣੇ ਇਹ ਦਾਰੂ ਦੇ ਡਰਮ ਡਰਮ ਪਾਉਂਦੇ ਆ, ਉਹ ਪਾਈ ਬੈਠੇ ਹੋਣਗੇ, ਤਾਂ ਹੀ ਤੇਰਾ ਸਹੁਰਾ ਉੱਥੋਂ ਹਲਦਾ ਨਹੀਂ ਵਾੜੇ ਚੋਂ। ਉੱਥੇ ਡੱਕ ਕੇ ਪਿਆ ਰਹਿੰਦਾ, ਵਿੱਚ ਮੁੱਤੀ ਜਾਂਦਾ ਉਹ।
ਲੈ ਤਾਈ, ਫਿਰ ਇਹ ਕਿਹੜੀ ਗੱਲ ਆ ਲੁਕੋ ਰੱਖਣ ਵਾਲੀ? ਦਾਰੂ ਤਾਂ ਸਾਰੀ ਦੁਨੀਆ ਹੀ ਪੀ ਜਾਂਦੀ ਆ।
ਵੀ ਪੀਂਦੇ ਤਾਂ ਹੈਗੇ ਹੈਗੇ ਪੁੱਤ, ਗੱਲ ਕਰ ਇਹਨਾਂ ਦੀ ਪੀਣੀ ਮਾੜੀ ਐ, ਪੀ ਕੇ ਵਿੱਚ ਹੀ ਮੂਤੀ ਜਾਂਦੇ, ਵਿੱਚ ਹੀ ਉਲਟੀਆਂ ਉਲ ਉਲ ਕਰੀ ਜਾਂਦੇ, ਕੋਈ ਗੱਲ ਦੀ ਸਮਝ ਨਹੀਂ ਆਉਂਦੀ, ਤਾਂ ਹੀ ਤਾਂ ਤੇਰਾ ਸਹੁਰਾ ਘਰੇ ਨਹੀਂ ਆਉਂਦਾ। ਉਹਨੂੰ ਐ ਵੀ ਜੇ ਬਹੂ ਨੂੰ ਪਤਾ ਲੱਗ ਗਿਆ ਸਾਡੇ ਭੇਤ ਖੁੱਲ ਜਾਣਗੇ।
ਲੈ ਤਾਈ, ਇੱਕ ਨਾ ਇੱਕ ਦਿਨ ਤਾਂ ਪਤਾ ਲੱਗਦਾ ਹੀ ਆ। ਨਾਲੇ ਫੇਰ ਕੀ ਆ, ਇਹ ਗੱਲ ਨਹੀਂ ਹੈਗੀ, ਪੱਕਾ ਕੋਈ ਹੋਰ ਗੱਲ ਆ ਤਾਈ।
ਹੋਰ ਫਿਰ ਹੁਣ ਹੋਰ ਤਾਂ ਕੋਈ ਗੱਲ ਮੈਂ ਤਾਂ ਸੁਣੀ ਨਹੀਂ। ਨਾ ਮੈਂ ਜਾ ਸਕਦੀ ਹਾਂ ਉੱਥੇ, ਤੇਰਾ ਸਹੁਰਾ ਹੁੰਦਾ ਕੱਲਾ, ਫਿਰ ਭੈਣੇ ਤੈਨੂੰ ਪਤਾ ਲੋਕ ਸੌ ਗੱਲ ਬਣਾਉਂਦੇ ਆ ਹਨਾ।
ਹਾਂ, ਐ ਤਾਂ ਹੈਗਾ ਤਾਈ।
ਤੂੰ ਹੀ ਕਿਸੇ ਬਹਾਨੇ ਨਾਲ ਜਾਈਂ।
ਤਾਈ, ਮੈਂ ਤਾਂ ਪਹਿਲਾਂ ਜਾ ਕੇ ਪਛਤਾਈ ਜਾਂਦੀ ਆ, ਸਣੀ ਲੜਦਾ ਮੇਰੇ ਨਾਲ।
ਜੇ ਕੋਈ ਗੱਲ ਹੋਈ ਤਾਂ ਪੁੱਤ ਮੂਹਰੇ ਆਈ ਜਾਊਗੀ। ਤੂੰ ਆਪਦਾ ਰੋਟੀ ਟੁੱਕ ਕਰਿਆ ਕਰ, ਕਰਕੇ ਆਰਾਮ ਨਾਲ ਏਸੀ ਛੱਡ ਕੇ ਪੈ ਜਾ ਕਰ। ਤੈਨੂੰ ਕੀ ਲੋੜ ਹੈ ਫਿਰਦੇ ਰਹਿੰਦੇ ਭੌਂਕਦੇ ਜਿਹੇ ਜਿਹੇ ਹੈਗੇ ਆ ਫਿਰ।
ਤਾਈ, ਪੈਣ ਵੀ ਨਹੀਂ ਦਿੰਦੇ ਕੋਈ ਕੰਮ ਕਰਕੇ, ਸਾਰਾ ਦਿਨ ਬੋਲਦੇ।
ਕਿਉਂ?
ਜੇ ਤਾਂ ਚਾਹ ਲੇਟ ਹੋ ਜਾਂਦੀ ਆ, ਸਣੀ ਨੂੰ ਬੋਲਦਾ ਬਾਪੂ, ਉਹ ਆ ਕੇ ਮੈਨੂੰ ਲੜਦਾ ਚਾਹ ਲੇਟ ਹੋ ਗਈ।
ਹਾਂ।
ਉਹਨੂੰ ਉਡੀਕੀ ਜਾਂਦੀ ਰਹਿੰਦੀ ਆ, ਛੇਤੀ ਛੇਤੀ ਆਉਂਦਾ ਨਹੀਂ। ਜੇ ਲੇਟ ਹੋ ਜੇ ਫਿਰ ਜੇ ਮੈਂ ਜਾਂਦੀ ਆ ਉਧਰ ਤਾਂ ਮੈਨੂੰ ਬੋਲਦੇ ਆ। ਦੱਸ ਮੈਂ ਕੀ ਕਰਾਂ, ਕਿੱਧਰ ਨੂੰ ਜਾਵਾਂ?
ਇਹ ਤਾਂ ਮਾੜੀ ਗੱਲ ਹੈ ਭਾਈ, ਫਿਰ ਤੇਰੇ ਸਹੁਰੇ ਦੀ ਵੀ ਮਾੜੀ ਗੱਲ ਹੈ। ਫਿਰ ਕਿਤੇ ਘਰੇ ਇੱਕ ਵੇਲਾ ਹੋ ਜਾਂਦਾ ਚਾਹ ਪਾਣੀ ਨੂੰ, ਐਡੀ ਕਿੱਡੀ ਗੱਲ ਹੈ ਜੇ 2 ਮਿੰਟ ਲੇਟ ਪੀ ਲਾਂਗੇ। ਫਿਰ ਉਹਨੂੰ ਐ ਹੁੰਦਾ ਨਾ ਟਾਈਮ ਤੇ ਚਾਹ ਪਾਣੀ ਮਿਲੇ ਤਾਂ ਫਿਰ ਮੈਂ ਵੀ ਦੁੱਗ ਕੇ ਦਾਰੂ ਪਾਵਾਂ। ਐ ਹੋ ਜਾਂਦਾ ਹੈ।
ਉਹੀ ਤਾਂ ਗੱਲ ਆ ਤਾਈ।
ਪੀਣ ਵਾਲਿਆਂ ਨੂੰ ਤਾਂ ਹੀ ਹੁੰਦਾ ਪੁੱਤ।
ਇੱਕ ਕੋਈ ਵੀ ਗੱਲ ਆ ਨਾ, ਫਟਾਫਟ ਦੱਸ ਦਿੰਦਾ ਉਹਨੂੰ, ਮਾੜੀ ਮੋਟੀ ਹਜਮ ਵੀ ਨਹੀਂ ਕਰਦਾ ਗੱਲ।
ਉਹਨੂੰ ਚੁਗਲੀ ਦੀ ਆਦਤ ਆ। ਤੂੰ ਸਨੀ ਨੂੰ ਕਹੀਂ ਵੀ ਉਹਨੂੰ ਕਹਿ ਚੁਗਲੀਆਂ ਚਗਲੀਆਂ ਮੇਰੇ ਕੋਲੇ ਨਾ ਕਰਿਆ ਕਰੇ, ਆਪਣੇ ਘਰੇ ਫਰਕ ਪੈ ਜਾਊਗਾ ਫਿਰ। ਐ ਸਮਝਾ ਦੀ ਤੂੰ ਸਨੀ ਨੂੰ।
ਤਾਈ, ਉਹ ਤਾਂ ਆਪਦੇ ਬਾਪੂ ਦੇ ਮਗਰ ਹੀ ਆ, ਮੇਰੀ ਨਹੀਂ ਸੁਣਦਾ ਉਹ ਕੋਈ ਗੱਲ।
ਸੁਣਦਾ ਨੀ?
ਨਾ।
ਲੈ ਫੇਰ ਤੇਰੇ ਕਿੱਥੇ ਪੈਰ ਲੱਗਣ ਦਿੰਦੇ ਆ ਧੀਏ, ਫੇਰ ਤਾਂ ਤੂੰ ਫਸ ਗਈ ਇਹਨਾਂ 'ਚ।
ਮੈਨੂੰ ਵੀ ਐਂ ਲੱਗਦਾ ਕਦੇ ਕਦੇ।
ਤੂੰ ਆਪਦਾ ਰੋਟੀ ਟੁੱਕ ਕਰਕੇ ਆਰਾਮ ਨਾਲ ਪੈ ਜਾ ਕਰ, ਤੈਨੂੰ ਲੋੜ ਹੀ ਨਹੀਂ ਕਰੀ ਜਾਂਦੇ ਜਿਹੜਾ ਕੁਛ ਕਰਦੇ ਆ ਬਸ।
ਚਲੋ ਕੋਈ ਨਹੀਂ ਤਾਈ।
ਹਾਂ, ਠੀਕ ਆ ਪੁੱਤ, ਮੈਂ ਜਾਨੀ ਆ ਫਿਰ।
ਤਾਈ, ਚਾਹ ਪਾਣੀ ਤਾਂ ਪੀ ਜਾਂਦੀ।
ਨਾ, ਚਾਹ ਨਹੀਂ ਪੀਣੀ, ਮੈਂ ਫੇਰ ਪੀ ਕੇ ਜਾਊਂਗੀ ਕਿਤੇ।
ਲੈ, ਦਾਰੂ ਵਾਲੀ ਤਾਂ ਕੋਈ ਗੱਲ ਨਹੀਂ ਹੋ ਸਕਦੀ। ਨਾਲੇ ਮੈਂ ਕਿਹੜਾ ਦਾਰੂ ਨੂੰ ਕੁਛ ਕਹਿਨੀ ਆ, ਪੀਂਦੇ ਆ ਤਾਂ ਪੀ ਜਾਣ। ਨਾਲੇ ਬਾਪੂ ਹੀ ਪੀਂਦਾ, ਸਣੀ ਥੋੜੀ ਪੀਂਦਾ। ਗੱਲ ਤਾਂ ਕੋਈ ਹੋਰ ਆ। ਚਲ ਕੋਈ ਨਹੀਂ, ਬਹੁਤ ਛੇਤੀ ਮੈਂ ਪਤਾ ਕਰ ਹੀ ਲੈਣਾ ਵੀ ਕੀ ਗੱਲ ਆ।
ਹਾਏ।
ਆ ਭੈਣ ਦੀਆਂ ਬਾਜਾਂ ਜਿਹੀਆਂ ਕੀ ਆਉਣ ਲੱਗ ਗਈਆਂ?
ਹਾਏ ਹਾਏ ਹਾਏ।
ਪਤਾ ਨਹੀਂ ਮੇਰਾ ਸਾਲਾ ਘਰੇ ਹੋਊਗਾ ਕਿ ਨਾ, ਕੰਮ ਤਾਂ ਮੈਨੂੰ ਲੱਗਦਾ ਉਹੀ ਹੋ ਗਿਆ।
ਹਾਏ ਹਾਏ। ਹਾਏ।